ਤੁਹਾਨੂੰ ਭੁਲੇਖਾ ਪਊਗਾ ਵੀ ਲਾਲ ਰਤਨ ਕਿਹੜਾ ਤੇ ਜੈਕਸਨ ਕਿਹੜਾ। ਸੰਦੀਪ ਬਾਈ, ਤਾਰੀ ਬਾਈ, ਉਹਨਾਂ ਦਾ ਬਹੁਤ ਵੱਡਾ ਰੋਲ ਆ। ਕਈ ਦੱਸ ਜਾਂਦੇ ਸੀ, ਕਈ ਨਹੀਂ ਦੱਸਦੇ। ਕੋਈ ਬੰਦੇ ਦੇਖਣ ਆਏ ਤੇ ਮੈਂ ਉਧਰ ਨੂੰ ਤੁਰਿਆ ਜਾਵਾਂ, ਉਹਨਾਂ ਨੂੰ ਨਹੀਂ ਪਤਾ ਸੀ ਵੀ ਮੈਂ ਕੁਝ ਇਹੋ ਜਿਹੇ ਅਲਫਾਜ਼ ਸੁਣ ਲਏ। ਮੈਂ ਉਹਨਾਂ ਦੀ ਗੱਲ ਸੁਣੀ, ਮੈਨੂੰ ਬੜੀ ਹਰਟ ਹੋਈ। ਉਹ ਤੇਲ ਫੂਕਿਆ, ਜਾਨਵਰਾਂ ਦੇ ਕਰੈਕਟਰ ਪਤਾ ਲੱਗੇ, ਮਤਲਬ ਮਾਰਵਾੜੀ ਹੈ ਕੀ। ਪੈਸਿਆਂ ਦੇ ਲਾਲਚ ਦੇ ਵਿੱਚ ਉਹ ਦੇਤੀਆਂ, ਪਰ ਅੱਜ ਪਛਤਾਉਂਦੇ ਆ। ਜਦੋਂ ਉਹਨਾਂ ਨੂੰ ਫੋਨ ਕੀਤਾ, ਬਾਈ ਦੇ ਦਿਓ, ਉਹ ਡਬਲ। ਘੋੜੀ ਬਿਮਾਰ ਹੋ ਗਈ।
ਠੀਕ ਹੈ ਜੀ।
ਤੇ ਉਹ ਜਿਹੜੀ ਬੱਚੀ ਆ, ਬਾਈ ਕਹਿੰਦਾ ਵੀ ਤੁਸੀਂ ਲੈ ਜਾਓ, ਤੁਹਾਡੀ ਅਮਾਨਤ।
ਆਜੋ ਵੀ ਮਿੱਤਰੋ, ਅੱਜ ਤੁਹਾਨੂੰ ਲੈ ਚੱਲਦੇ ਆਂ ਆਪਾਂ ਰਾਜਾ ਸਟੱਡ ਫਾਰਮ ਤੇ। ਇੱਥੇ ਤੁਹਾਨੂੰ ਬਹੁਤ ਹੀ ਖੂਬਸੂਰਤ ਜਾਨਵਰ ਦਿਖਾਉਣੇ ਆ, ਘੋੜੇ, ਬੱਤਕਾਂ, ਮੁਰਗੇ ਤੇ ਬਹੁਤ ਸੋਹਣੇ ਸੋਹਣੇ ਪੰਛੀ। ਸਭ ਤੋਂ ਪਹਿਲਾਂ ਤਾਂ ਫਾਰਮ ਦਾ ਸੈਟਅਪ ਦੇਖੋ, ਬਾਈ ਨੇ ਚਾਰੇ ਪਾਸੇ ਤੋਂ ਫਾਰਮ ਨੂੰ ਬਿਲਕੁਲ ਕਵਰ ਕਰਿਆ ਹੋਇਆ ਤਾਂ ਕਿ ਘੋੜਿਆਂ ਨੂੰ ਮੱਖੀ ਮੱਛਰ ਆ ਜਿਹੜਾ ਉਹ ਤੰਗ ਪਰੇਸ਼ਾਨ ਨਾ ਕਰੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਮੱਖੀ ਮੱਛਰ ਬਹੁਤ ਵੱਧ ਜਾਂਦਾ। ਰੋਡ ਦੇ ਉੱਪਰ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ ਵੀ ਰਾਜਾ ਢਾਬਾ, ਰਾਜਾ ਸਟੱਡ ਫਾਰਮ ਤੇ ਪਹੁੰਚੇ ਤੇ ਰਾਜੇ ਢਾਬੇ ਵਾਲਿਆਂ ਦੇ ਪਹੁੰਚੇ ਆਪਾਂ। ਸਾਹਮਣੇ ਤੁਹਾਨੂੰ ਫਾਰਮ ਵੀ ਦਿਖੂਗਾ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ ਤੇ ਨਾਲ ਹੀ ਆਪਣਾ ਜੈਕਸ਼ਨ ਵੀ ਤਿਆਰ ਹੋਈ ਜਾਂਦਾ ਸੀ ਤੇ ਅਸੀਂ ਨਹਿਰ ਦੇ ਕਿਨਾਰੇ ਲੈ ਕੇ ਗਏ ਹਾਂ ਵੀਡੀਓ ਸ਼ੂਟ ਕਰਨ ਵਾਸਤੇ। ਬਾਕੀ ਕਈ ਜਗ੍ਹਾ ਤੇ ਸੁਣਦੇ ਹੁੰਦੇ ਵੀ ਸਾਲਾਂ ਬੱਧੀ ਮੇਲਾ ਲੱਗਦਾ, ਪਰ ਇਸ ਢਾਬੇ ਦੇ ਉੱਪਰ ਹਰ ਰੋਜ਼ ਹੀ ਮੇਲਾ ਲੱਗਿਆ ਰਹਿੰਦਾ, ਕਿਉਂਕਿ ਕੁਆਲਿਟੀ ਵੀਰ ਹੋਰਾਂ ਦੀ ਫੂਡ ਦੀ ਸਾਰੇ ਭਰਾ ਜਾਣਦੇ ਆ। ਸਾਹਮਣੇ ਬਾਈ ਰਾਣੇ ਨੂੰ ਦੇਖ ਕੇ ਤੁਸੀਂ ਸਮਝ ਏ ਗਏ ਹੋਣੇ ਆ। ਤੇ ਆਜੋ ਨਾਲ ਹੀ ਆਪਾਂ ਗੱਲ ਕਰਦੇ ਹਾਂ ਹੁਣ ਜੈਕਸ਼ਨ ਦੀ, ਜਿਹੜਾ ਕਿ ਮੇਨ ਸਟੈਲੀਅਨ ਆ ਬਾਈ ਹੋਰਾਂ ਦੇ ਫਾਰਮ ਦਾ, ਤੇ ਟੌਪ ਦੀ ਬਰੀਡ ਬਾਈ ਨੇ ਆਪਣੇ ਫਾਰਮ ਤੇ ਰੱਖੀ ਹੋਈ ਆ। ਆ ਇੱਕ ਝਾਤੀ ਤੁਹਾਨੂੰ ਬਾਕੀ ਦੇ ਪੰਛੀਆਂ ਤੇ ਵੀ ਮਰਵਾ ਦਾਂ ਮੈਂ। ਤੇ ਆਹ ਖਰਗੋਸ਼ ਬੜੇ ਸੋਹਣੇ ਰੱਖੇ ਹੋਏ ਆ ਬਾਈ ਨੇ। ਬਾਈ ਬਰਡ ਲਵਰ ਵੀ ਆ। ਬੱਤਕਾਂ ਬਹੁਤ ਪਿਆਰੀਆਂ ਨੇ। ਇੱਕ ਅਲੱਗ ਹੀ ਦੁਨੀਆ ਵਸਾਈ ਹੋਈ ਆ ਬਾਈ ਨੇ ਆਪਣੇ ਢਾਬੇ ਤੇ, ਜਿਹੜਾ ਇਹ ਫਾਰਮ ਬਣਾਇਆ ਹੋਇਆ। ਕਿਸੇ ਪਾਸੇ ਕਬੂਤਰ ਉਡਾਰੀਆਂ ਭਰਦੇ ਆ ਤੇ ਕਿਤੇ ਬੱਤਕਾਂ ਪਾਣੀ ਦੇ ਵਿੱਚ ਨਹਾਉਂਦੀਆਂ ਫਿਰਦੀਆਂ ਨੇ ਤੇ ਕਿਧਰੇ ਮੁਰਗੇ ਵਾਂਗਾਂ ਦਿੰਦੇ ਆ। ਤੇ ਬਹੁਤ ਸੋਹਣਾ ਸੈਟਅਪ ਕਹਿ ਸਕਦੇ ਆ, ਤੁਹਾਡਾ ਦਿਲ ਲੱਗ ਜਾਣਾ ਇਸ ਫਾਰਮ ਦੇ ਉੱਪਰ ਜਾ ਕੇ। ਕਿਧਰੇ ਆਂਡਿਆਂ ਦੇ ਢੇਰ ਲੱਗੇ ਪਏ ਆ ਤੇ ਇੱਧਰ ਬੱਕਰੀਆਂ ਨੇ। ਇੱਕ ਜੰਨਤ ਬਣਾਈ ਹੋਈ ਆ ਬਾਈ ਨੇ। ਕਲੈਕਸ਼ਨ ਭਾਵੇਂ ਜਾਨਵਰਾਂ ਦੀ ਹੋਵੇ, ਭਾਵੇਂ ਗੱਡੀਆਂ ਦੀ ਹੋਵੇ, ਤੁਸੀਂ ਸਾਹਮਣੇ ਵੀਡੀਓ 'ਚ ਦੇਖ ਹੀ ਰਹੇ ਹੋ। ਤੇ ਆਜੋ ਤੇ ਸਟਾਰ ਬੁਆਏ ਅੱਜ ਦਾ ਆਪਾਂ ਤੁਹਾਨੂੰ ਜੈਕਸ਼ਨ ਵੀ ਹੁਣ ਦਿਖਾ ਦਈਏ ਚੰਗੀ ਤਰ੍ਹਾਂ। ਹੱਡਾਂ ਪੈਰਾਂ ਦਾ ਮਜ਼ਬੂਤ, ਬਹੁਤ ਹੀ ਸ਼ੌਕੀਨ, ਗਰਦਨ ਗੁਰਦਨ ਬਹੁਤ ਸੋਹਣੀ ਹੈ ਇਹਦੀ, ਮੱਥੇ ਫੁੱਲ ਦਾ। ਤੇ ਤੁਸੀਂ ਸਾਹਮਣੇ ਨੈਕ ਦੇਖੋ ਇਹਦੀ, ਇਹਦੇ ਕੰਨ ਦੇਖੋ, ਇਹਦੀ ਫੇਸ ਕੁਆਲਿਟੀ ਬਹੁਤ ਖੂਬਸੂਰਤ ਆ। ਤੇ ਕਈ ਸ਼ੋਅ ਇਸ ਨੇ ਜਿੱਤੇ ਵੀ ਆ ਤੇ ਹੁਣ ਬੱਚਿਆਂ ਦੇ ਵਿੱਚ ਵੀ ਪ੍ਰੂਵ ਕਰੀ ਜਾਂਦਾ। ਬਾਈ ਕਹਿੰਦਾ ਜਿੰਨੇ ਵੀ ਬੱਚੇ ਆਏ ਆ ਤਕਰੀਬਨ ਪਟੇ ਜੜੇ ਆ ਤੇ ਕੁਆਲਿਟੀ ਵਾਲੇ ਸਾਰੇ ਚਿੱਬ ਕੱਢਤੇ। ਬਾਕੀ ਪਿੱਠ ਪੁੜੇ ਦਾ, ਛਾਤੀ ਦਾ, ਸੁੰਬਾਂ ਦਾ, ਬਹੁਤ ਮਜ਼ਬੂਤ ਘੋੜਾ ਇਹ। ਮਜ਼ਬੂਤੀ ਦੇ ਨਾਲ ਨਾਲ ਸ਼ੌਕੀਨ ਵੀ ਬਹੁਤ ਆ ਤੇ ਸ਼ੌਕੀਨੀ ਦੇ ਨਾਲ ਨਾਲ ਕੱਦ ਵੀ ਬਹੁਤ ਆ। ਦਿਲਬਾਗ ਦੇ ਵੱਡੇ ਬੱਚਿਆਂ ਚੋਂ ਇੱਕ ਆ ਇਹ ਜੈਕਸ਼ਨ। ਇਹਦੀ ਨੈਕ ਕੈਰੇਜ, ਛਾਤੀ ਤੁਸੀਂ ਸਾਹਮਣੇ ਵੀਡੀਓ 'ਚ ਦੇਖ ਹੀ ਰਹੇ ਹੋ। ਮੈਂ ਪੂਰੀ ਕੋਸ਼ਿਸ਼ ਕੀਤੀ ਆ ਵੀ ਘੋੜੇ ਨੂੰ ਤੁਹਾਨੂੰ ਇੱਕ ਇੱਕ ਐਂਗਲ ਤੋਂ ਦਿਖਾ ਦਾਂ ਮੈਂ। ਬੱਚਿਆਂ ਵਾਲੇ ਵੀ ਇਹਨੇ ਪੂਰੇ ਐਨ ਤੋਪੇ ਤੋੜੇ ਆ ਬਈ, ਬਹੁਤ ਖੂਬਸੂਰਤ ਬੱਚੇ ਆਏ ਆ ਇਸ ਦੇ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਹੋਰ ਵੀ ਰਿਜ਼ਲਟ ਆ ਜਾਣਗੇ। ਤੇ ਵੀਰ ਨੇ ਇਹ ਗੱਲ ਵੀ ਕਹੀ ਆ ਵੀ ਕੋਈ ਗੱਲ ਨਹੀਂ, ਘੋੜੀ ਚੰਗੀ ਹੋਣੀ ਚਾਹੀਦੀ ਆ, ਵੀ ਮਹਾਰਾਜ ਨੇ ਪਹਿਲਾਂ ਬੜੇ ਰੰਗ ਲਾਏ ਹੋਏ ਆ ਤੇ ਫੀਸ ਵਾਲਾ ਵੀ ਬਾਹਲਾ ਕੋਈ ਚੱਕਰ ਨਹੀਂ। ਬਾਕੀ ਆਪਾਂ ਵੀਡੀਓ ਦੇ ਵਿੱਚ ਸਾਰੀ ਡਿਟੇਲ ਨਾਲ ਬਾਈ ਨਾਲ ਗੱਲਬਾਤ ਕੀਤੀ ਆ। ਜਿਵੇਂ ਦਾ ਭਰਾ ਦਾ ਸੁਭਾਅ ਤੇ ਉਵੇਂ ਦੀ ਇਹਨਾਂ ਦੇ ਢਾਬੇ ਦਾ ਸਵਾਦ ਆ ਖਾਣੇ ਦਾ, ਤੇ ਉਸ ਤਰ੍ਹਾਂ ਦੀ ਜਾਨਵਰ ਆ, ਮਤਲਬ ਕਿ ਟੌਪ ਚੀਜ਼ ਹੈ, ਟੌਪ ਕੁਆਲਿਟੀ ਆ। ਬਾਕੀ ਘੋੜਾ ਦੇਖ ਕੇ ਮੈਨੂੰ ਤਾਂ ਆਨੰਦ ਆ ਗਿਆ। ਤੇ ਆਹ ਸਾਡਾ ਭਰਾ ਅਮਰ ਆ, ਇਹ ਵੀ ਬਾਈ ਬਹੁਤ ਸ਼ੌਕੀਨ ਆ ਘੋੜਿਆਂ ਦਾ, ਮੁਹੱਬਤ ਕਰਦਾ ਬਹੁਤ ਜ਼ਿਆਦਾ ਘੋੜਿਆਂ ਨੂੰ। ਤੇ ਬਾਈ ਉਹਨਾਂ ਦਾ ਜਿੰਨਾ ਵੀ ਗਰੁੱਪ ਆ ਘੋੜਿਆਂ ਵਾਲਾ, ਸਾਰੇ ਬਹੁਤ ਪਿਆਰਾ, ਬਹੁਤ ਮਾਣ ਸਤਿਕਾਰ ਦਿੰਦੇ ਆ ਵੀਰ ਹੋਣੀ। ਬਾਕੀ ਹੋਰ ਵੀ ਕਲੈਕਸ਼ਨ ਰੱਖੀ ਹੋਈ ਆ ਬਾਈ ਨੇ। ਦਿਲਬਾਗ ਦੀ ਬਸ਼ੇਰੀ ਆ ਇੱਕ, ਸ਼ੋਅ ਵੀ ਜਿੱਤੀ ਆ ਉਹ, ਇੱਕ ਰਾਜਹੰਸ ਦੀ, ਉਹ ਵੀ ਬਹੁਤ ਖੂਬਸੂਰਤ ਆ। ਤੇ ਇੱਕ ਆਹ ਨੀਲੀ ਘੋੜੀ ਜੇ ਦੇਖ ਰਹੇ ਹੋ ਤੁਸੀਂ ਅੱਬੂ ਰਾਜ ਦੀ, ਤੇ ਇਹਦੀ ਵੀ ਬਹੁਤ ਜ਼ਿਆਦਾ ਟੌਪ ਕੁਆਲਿਟੀ ਆ ਘੋੜੀ ਦੀ, ਬਹੁਤ ਹੀ ਖੂਬਸੂਰਤ ਆ। ਤੇ ਇੱਕ ਆ ਗਈ ਜੈਰਾਜ ਦੀ ਬੱਚੀ ਤੇ ਦੇਵਰਾਜ ਦੀ ਪੋਤੀ। ਜਿੰਨੇ ਵੀ ਮੈਂ ਜਾਨਵਰ ਦੇਖਿਆ ਵੀਰ ਦੇ ਫਾਰਮ ਤੇ, ਸਾਰੇ ਇੱਕ ਤੋਂ ਇੱਕ ਵੱਧ ਕੇ ਆ। ਆਹ ਰਾਜ ਸ਼ਿੰਗਾਰ ਦਾ ਬੱਚਾ ਦੇਖੋ, ਅਜੇ ਮਹੀਨੇ ਕੁ ਦਾ ਹੀ ਆ। ਇਹਦੇ ਕੰਨ ਕੁੰਨ, ਇਹਦੀ ਨੈਕ, ਇਹਦੀ ਟੌਪ ਲਾਈਨ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਤੇ ਹੋਵੇ ਵੀ ਕਿਉਂ ਨਾ, ਇਹਦੀ ਮਾਂ ਦੀ ਡਿਟੇਲ ਵੀ ਮੈਂ ਤੁਹਾਨੂੰ ਸਾਰੀ ਦਿੰਨਾ। ਬਾਕੀ ਬੱਚੇ ਨੂੰ ਦੇਖ ਕੇ ਨਾ ਬਾਈ ਭੁੱਖ ਲਹਿੰਦੀ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ। ਬਹੁਤ ਹੀ ਖੂਬਸੂਰਤ ਨੈਕ ਇੰਨੀ ਸੋਹਣੀ ਆ ਜਿਵੇਂ ਮੋਰ ਦੀ ਹੁੰਦੀ ਆ ਨਾ, ਜਦ ਉੱਪਰ ਚੱਕ ਕੇ ਐਂ ਖੜਦਾ ਤੇ ਕੰਨ ਜੋੜ ਕੇ, ਤੇ ਫੇਸ ਕੁਆਲਿਟੀ ਬਹੁਤ ਪਤਲਾ ਮੂੰਹ ਆ। ਤੇ ਹੋਵੇ ਵੀ ਕਿਉਂ ਨਾ, ਕਿਉਂਕਿ ਜਿਹੜੀ ਇਹਦੀ ਮਾਂ ਸਾਹਮਣੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹ ਡਾਇਰੈਕਟ ਤੂਫਾਨ ਦੀ ਆ। ਆਜੋ ਹੁਣ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ, ਬਾਈ ਰਾਣੇ ਨਾਲ ਤੁਹਾਡੀ ਮੁਲਾਕਾਤ ਕਰਾਉਣਾ। ਤੇ ਬਹੁਤ ਹੀ ਦਿਲ ਖੋਲ੍ਹ ਕੇ ਬਾਈ ਨੇ ਗੱਲਾਂ ਕੀਤੀਆਂ ਨੇ, ਬਹੁਤ ਚੰਗੀ ਇੰਟਰਵਿਊ ਹੋਣ ਵਾਲੀ ਆ। ਵੀਡੀਓ ਸਾਰੀ ਸੁਣਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਜਿਸ ਜਗ੍ਹਾ ਤੇ ਪਹੁੰਚੇ ਹਾਂ ਆਪਾਂ, ਤੇ ਉਹ ਜਗ੍ਹਾ ਬਹੁਤ ਜ਼ਿਆਦਾ ਖਾਸ ਆ। ਕਾਫੀ ਦੋਸਤ ਮਿੱਤਰ ਜਾਣਦੇ ਹੋਣੇ ਜਿਹੜੇ ਖਾਣ ਪੀਣ ਦੇ ਸ਼ੌਕੀਨ ਆ, ਤੇ ਦੋ ਬੰਦਿਆਂ ਵਾਸਤੇ ਇਹ ਵੀਡੀਓ ਖਾਸ ਹੋਣ ਵਾਲੀ, ਜਿਹੜੇ ਖਾਣ ਪੀਣ ਦੇ ਸ਼ੌਕੀਨ ਆ ਤੇ ਦੂਜੇ ਜਿਹੜੇ ਘੋੜਿਆਂ ਦੇ ਸ਼ੌਕੀਨ ਆ। ਇਸ ਜਗ੍ਹਾ ਤੇ ਤੁਹਾਨੂੰ ਚੰਗਾ ਖਾਣਾ ਤੇ ਚੰਗਾ ਘੋੜਾ ਦੋਵੇਂ ਚੀਜ਼ਾਂ ਮਿਲ ਜਾਣਗੀਆਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਨੂੰ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਪਹਿਲਾਂ ਬਾਈ ਜੀ, ਜਿਹੜੀ ਜਗ੍ਹਾ ਤੇ ਬੈਠੇ ਹਾਂ ਆਪਾਂ, ਕੀ ਨਾਮ ਹੈ ਇਸ ਜਗ੍ਹਾ ਦਾ ਜੀ?
ਇਹ ਜਗ੍ਹਾ ਦਾ ਨਾਮ ਹੈਗਾ ਜੀ ਰਾਜਾ ਢਾਬਾ।
ਜੀ।
ਇਹ ਪੈਂਦਾ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ ਤੇ।
ਜੀ।
ਪਿੰਡ ਖੰਟ।
ਜੀ।
ਖਮਾਣੋ।
ਖਮਾਣੋ।
ਤੇ ਡਿਸਟ੍ਰਿਕਟ ਸ਼੍ਰੀ ਫਤਿਹਗੜ੍ਹ ਸਾਹਿਬ।
ਠੀਕ ਹੈ ਜੀ। ਇਹ ਖੰਟ ਦੀ ਜ਼ਮੀਨ ਹੈ ਜਿੱਥੇ ਬੈਠੇ ਹਾਂ?
ਇਹ ਖੰਟ ਦੀ ਹੈ, ਹਾਂਜੀ।
ਲੈ ਵੀ ਖੰਟ ਮਾਨਪੁਰ ਬੱਬੂ ਮਾਨ ਦਾ ਪਿੰਡ ਆ ਗਿਆ ਇਹ।
ਹਾਂਜੀ। ਇਹ ਖੰਟ ਜਿੱਥੇ ਬੈਠੇ ਆਪਾਂ, ਜਿੱਧਰ ਫਾਰਮ ਆ ਉਹ ਪੋਲੋ ਮਾਜਰਾ।
ਠੀਕ ਹੈ ਜੀ। ਉਹ ਪੋਲੋ ਮਾਜਰਾ।
ਸਾਡਾ ਬੰਨੇ ਤੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਮਤਲਬ ਤੁਸੀਂ ਪਿੰਡ ਦੀ ਅਲੱਗ-ਅਲੱਗ ਜੂਝ ਤੇ ਬੈਠੇ ਹੋ, ਜਿਵੇਂ ਕਹਿ ਸਕਦੇ ਹਾਂ ਆਪਾਂ,
ਹਾਂ ਹਾਂ ਬਸ ਬਿਲਕੁਲ, ਦੋਵਾਂ ਇੱਕ ਦੀ ਇਹ ਉਹਦੀ ਸਟਾਰਟਿੰਗ ਤੇ, ਉਹਦੀ ਸਟਾਰਟਿੰਗ ਤੇ।
ਠੀਕ ਹੈ ਜੀ।
ਇੱਦਾਂ ਬੈਠੇ।
ਠੀਕ ਹੈ ਜੀ। ਇਧਰ ਖੰਟ ਵਾਲੀ ਸਾਈਡ ਤੁਹਾਡਾ ਢਾਬਾ ਆ ਗਿਆ ਤੇ ਉਧਰ ਦੂਜੀ ਸਾਈਡ ਫਾਰਮ ਆ ਗਿਆ।
ਇੱਧਰ ਹਾਂ, ਉਧਰ ਫਾਰਮ ਆ ਗਿਆ। ਉਧਰ ਫਾਰਮ।
ਠੀਕ ਹੈ ਬਾਈ ਜੀ।
ਤੇ ਜੇ ਆਪਾਂ ਢਾਬੇ ਦੀ ਗੱਲ ਕਰੀਏ ਵੀ ਪੂਰਾ ਮਸ਼ਹੂਰ ਆ, ਜਿਵੇਂ ਮੇਲਾ ਤਾਂ ਕਿਤੇ ਸਾਲ 'ਚ ਇੱਕ ਅੱਧੀ ਵਾਰ ਲੱਗਦਾ, ਪਰ ਇੱਥੇ ਹਰ ਦਿਨ ਮੇਲਾ ਲੱਗਿਆ ਰਹਿੰਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਜਦੋਂ ਫਸਟ ਟਾਈਮ ਅਸੀਂ ਆਏ ਸੀ, ਬਾਈ ਮਨੀ ਸੀ, ਬਾਈ ਲਾਲੀ ਸੀ ਸਾਡੇ ਨਾਲ, ਬਾਈ ਯਾਦ ਗਰੇਵਾਲ ਸੀ, ਬਰਿਓ ਸੀ, ਅਸੀਂ ਅੰਪਾਇਰ ਸ਼ੋਅ ਤੋਂ ਆਏ ਸੀ, ਉਦੋਂ ਤੁਹਾਡੇ ਜਾਨਵਰ ਵੀ ਦੇਖੇ ਸੀਗੇ।
ਹਾਂਜੀ ਹਾਂਜੀ ਬਿਲਕੁਲ ਜੀ, ਆਪਾਂ ਮਿਲੇ ਸੀ। ਹਾਂਜੀ,
ਹਾਂ, ਤੇ ਹੁਣ ਉਦੋਂ ਵੀ ਚੰਗੀ ਬਾਈ ਕਲੈਕਸ਼ਨ ਇਕੱਠੀ ਕਰ ਲਈ, ਬਹੁਤ ਵਧਾਈ ਆ ਤੁਹਾਨੂੰ ਵੀਰੇ।
ਬਿਲਕੁਲ ਜੀ, ਤੁਹਾਨੂੰ ਵੀ ਵੀਰੇ ਬਹੁਤ ਬਹੁਤ thank you.
ਠੀਕ ਹੈ ਵੀਰੇ ਜੀ। ਤੇ ਜੇ ਆਪਾਂ ਗੱਲ ਕਰੀਏ ਆਪਣਾ ਜਿਹੜਾ ਮੇਨ ਸਟੈਲੀਅਨ ਆ ਘੋੜਾ ਬਾਈ, ਉਹਦੀ ਕੀ ਡਿਟੇਲ ਆ ਬਾਈ ਜੀ?
ਹਾਂਜੀ ਵੀਰੇ, ਉਹਦਾ ਨਾਮ ਹੈਗਾ ਜੀ ਜੈਕਸਨ।
ਜੈਕਸ਼ਨ ਜੀ।
ਹਾਂਜੀ, ਉਹ ਅਸੀਂ ਲਾਸਟ ਈਅਰ 31 ਜੁਲਾਈ ਨੂੰ ਅਸੀਂ ਲੈ ਕੇ ਆਏ ਸੀਗੇ ਤੇ ਉਹਨੂੰ ਹੋ ਗਿਆ ਆਪਣੇ ਕੋਲ ਤਕਰੀਬਨ ਸਾਲ।
ਜੀ। ਸਾਲ ਹੋ ਗਿਆ ਵੀਰੇ।
ਦਿਲਬਾਗ ਰਣੀਏ ਦਾ ਬੱਚਾ ਜੀ।
ਜੀ।
ਉਮਰ ਉਹਦੀ ਹੈਗੀ ਜੀ ਤਕਰੀਬਨ 7 ਸਾਲ।
7 ਸਾਲ ਵੀਰੇ।
ਹਾਂਜੀ, ਹਾਈਟ ਉਹਦੀ 66 ਪਲੱਸ ਹੈ, ਉਹ ਤੁਸੀਂ ਦੇਖੀ ਹੈ ਤੇ ਸ਼ਾਇਦ ਵੱਧ ਹੀ ਹੋਵੇ, ਤੇ ਇੰਨੀ ਕੁ ਆਪਾਂ ਲੈ ਕੇ ਚੱਲੀਏ, ਅੱਧਾ ਪੌਣਾ ਇੰਚ ਤਾਂ ਮਾੜਾ ਮੋਟਾ ਉੱਪਰ ਥੱਲੇ ਹੋਈ ਜਾਵੇ।
ਹੂੰ ਜੀ। ਹੂੰ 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 ਨਾ ਠੀਕ ਹੈ ਵੀਰੇ। ਨਹੀਂ, ਹਾਈਟ ਵੀ ਆ ਤੇ ਬਈ ਨੈਕ ਨੁੱਕ ਕੈਰੇਜ ਬਹੁਤ ਸੋਹਣਾ ਉਹਦਾ ਘੋੜਾ।
ਸਾਰਾ ਕੁਝ, neck profile, back profile, face, ਕੰਨ, ਜੋ ਵੀ ਪੈਰ, ਸੁੰਬ ਦਾ ਸਾਈਜ਼ ਤੁਸੀਂ ਦੇਖਿਆ।
ਹੂੰ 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 ਹੂੰ
ਸਭ ਤੋਂ ਵੱਡੀ ਗੱਲ ਤਾਂ ਹੂਫ ਉਹਦਾ ਸਾਈਜ਼ ਬਹੁਤ ਵੱਡਾ।
ਹਾਂ, ਸੁੰਬ ਸਾਈਜ਼। ਹੂੰ ਬਿਲਕੁਲ ਵੀਰੇ। ਇਹਦੇ ਵਿੱਚੋਂ ਮੈਨੂੰ ਨਾ ਝਲਕ ਉਹਦੀ ਪੈਂਦੀ ਆ ਲਾਲ ਰਤਨ ਦੀ ਵੀਰੇ, ਉਵੇਂ ਜਿਵੇਂ ਸੁਭਾਅ ਇਹਦਾ, ਉਵੇਂ ਜਿਵੇਂ ਖੜਨੀ ਆ ਸਾਰਾ ਕੁਝ ਇਹਦਾ।
ਹਰ ਲਾਲ ਦੇ ਬਿਲਕੁਲ ਬਹੁਤ ਨਰਮ ਸੁਭਾਅ ਦਾ, ਵੀ ਜੇ ਤੁਸੀਂ ਦੋਵਾਂ ਨੂੰ ਅੱਡ ਅੱਡ ਦੇਖੋ ਤਾਂ ਤੁਹਾਨੂੰ ਭੁਲੇਖਾ ਪਊਗਾ ਵੀ ਲਾਲ ਰਤਨ ਕਿਹੜਾ ਤੇ ਜੈਕਸਨ ਕਿਹੜਾ।
ਹੂੰ ਹਾਂ, ਲਿਖੋ।
ਜੇ ਇਕੱਠੇ ਖੜੇ ਕਰਦੀ ਫਿਰ ਭਾਵੇਂ ਉਹ ਨਿੱਕੀ ਦਾ ਫਰਕ ਨਿਕਲ ਆਵੇ।
ਹਾਂ, ਸਹੀ ਗੱਲ ਹੈ ਜੀ। ਹਾਂ
ਬਸ ਉਹਦੇ ਜਿਹੜਾ ਮੱਥੇ ਤੇ ਫੁੱਲ ਹੈ ਉਹ ਹੋਰ ਤਰ੍ਹਾਂ ਦਾ ਡਾਇਮੰਡ ਕੱਟ ਜਾਂ ਇਹਦੇ ਪ੍ਰੋਪਰ ਫੁੱਲ ਆ, ਬਸ ਇੰਨਾ ਕੁ ਫਰਕ ਆ।
ਹਾਂ, ਹਾਂਜੀ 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 ਹਾਂਜੀ, ਇਹਦੇ ਹੋਰ ਹਿਸਾਬ ਦਾ ਹੈ। ਹਾਂ, ਸਹੀ ਗੱਲ ਹੈ ਵੀਰੇ।
ਰੰਗ, ਕੱਦ ਕਾਠ, ਸਾਰਾ ਕੁਝ ਐਵਰੀਥਿੰਗ ਸੇਮ ਆ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਬਈ ਆਪਣੇ ਕੋਲ ਤਕਰੀਬਨ ਸਾਲ ਹੋਇਆ ਹਨਾ ਇਹਨੂੰ ਆਏ ਨੂੰ?
ਹਾਂ, 1.5 ਸਾਲ, ਇਹਨੂੰ ਸਾਲ ਹੋ ਗਿਆ, ਵੈਸੇ 1.5 ਸਾਲ ਹੋ ਗਏ।
ਹੂੰ ਹੂੰ ਤੇ ਆਪਾਂ ਨੂੰ ਇਸ ਫੀਲਡ 'ਚ ਘੋੜਿਆਂ ਦੇ ਮਤਲਬ ਕਿੱਤੇ ਚ ਆਏ ਨੂੰ ਕਿੰਨਾ ਕੁ ਸਮਾਂ ਹੋ ਗਿਆ ਵੀਰੇ?
ਫਿਰ ਅਸੀਂ ਪਹਿਲੀ ਜਿਹੜੀ ਬਸ਼ੇਰੀ ਆਈ ਸੀਗੀ ਫੈਬਰੂਅਰੀ 2023 ਚ ਆਈ ਸੀ ਸਾਡੇ ਕੋਲ।
ਜੀ।
ਹਾਂਜੀ, ਉਹ ਤਾਂ 1.5 ਸਾਲ ਹੋ ਗਏ।
ਤਕਰੀਬਨ 1.5 ਸਾਲ ਦਾ ਸਮਾਂ ਮੰਨ ਸਕਦੇ ਆਪਾਂ।
ਹਾਂਜੀ ਹਾਂਜੀ, 1.5 ਸਾਲ ਹੋ
ਠੀਕ ਹੈ ਵੀਰੇ। ਤੇ 1.5 ਸਾਲ 'ਚ ਮਤਲਬ ਤੁਸੀਂ ਫਿਰ ਵੀ ਵਧੀਆ ਹੱਥ ਪਾ ਗਏ ਬਾਈ ਘੋੜਿਆਂ ਵਾਲੇ ਕੰਮ 'ਚ, ਕਿਉਂਕਿ ਜੇ ਆਪਾਂ ਦੇਖੀਏ ਵੀ ਦਿਲਬਾਗ ਰਣੀ ਜਿਹੜਾ ਮੋਸਟ ਪਪੂਲਰ ਆਸਟ੍ਰੇਲੀਅਨ ਆਪਣੇ ਇੰਡੀਆ ਦਾ ਹਨਾ ਮਾਰਵਾੜੀਆਂ ਦੇ ਵਿੱਚ, ਤੇ ਉਹਦਾ ਬੱਚਾ, ਤੇ ਬੱਚਾ ਵੀ ਮੈਂ ਇਹ ਕਹਿ ਸਕਦਾ ਵੀ ਉਹਦੇ ਗਿਣਵੇਂ ਚੁਣਵੇਂ ਜਿਹੜੇ ਵੱਡੇ ਕੱਦ ਦੇ ਘੋੜੇ ਆ ਉਹਨਾਂ ਵਿੱਚ ਆ।
ਗਏ। ਜੀ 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 ਬਿਲਕੁਲ ਜੀ, ਜੀ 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 ਬਿਲਕੁਲ ਜੀ, ਬਿਲਕੁਲ। ਵੀ ਜਿਹੜੇ ਆਪਾਂ ਕਹਿ ਸਕਦੇ ਵੀ ਜਿਹੜੇ ਟੌਪ 5 ਕਹਿ ਸਕਦੇ ਹਾਂ, ਉਹਨਾਂ ਦੇ ਵਿੱਚੋਂ ਇੱਕ ਆਉਂਦਾ।
ਹਾਂ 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 ਹਾਂ, ਨਹੀਂ ਬਹੁਤ ਵੱਡਾ ਕੱਦ ਆ ਵੀਰੇ।
ਬਹੁਤ ਸ਼ੁਕਰ ਆ ਮਹਾਰਾਜ ਦਾ ਵੀ।
ਤੇ ਫਿਰ ਬਾਈ ਇੰਨੀ ਜਲਦੀ ਉੱਚੀ ਖਾਨ ਨੂੰ ਕਿਵੇਂ ਹੱਥ ਪੈ ਗਿਆ ਆਪਣਾ?
ਵੀਰੇ, ਖਾਨ ਨੂੰ ਹੱਥ ਤਾਂ ਮੇਨ ਜਦੋਂ ਅਸੀਂ ਸਟਾਰਟ ਕੀਤਾ ਸੀਗਾ, ਉਦੋਂ ਤਾਂ ਪਹਿਲੀ ਜਿਹੜੀ ਬਸ਼ੇਰੀ ਆਈ ਸੀ ਉਹ ਜਸਟ ਰਾਈਡਿੰਗ ਵਾਸਤੇ ਲਿਆਂਦੀ ਸੀ, ਕਿਉਂਕਿ ਮੈਨੂੰ ਰਾਈਡਿੰਗ ਦਾ ਬਹੁਤ ਸ਼ੌਂਕ ਸੀ।
ਹੂੰ ਠੀਕ ਹੈ ਵੀਰੇ। ਠੀਕ ਹੈ ਵੀਰੇ।
ਬੇਸਿਕਲੀ ਸਾਡਾ ਪੁਰਾਣਾ ਜਿਹੜਾ ਜੱਦੀ ਪੁਸ਼ਤੀ ਕੰਮ ਉਹ ਤਾਂ ਡੈਰੀਆਂ ਦਾ ਸੀ ਲੁਧਿਆਣੇ।
ਠੀਕ ਹੈ ਜੀ। ਮਤਲਬ ਜਾਨਵਰਾਂ ਨਾਲ ਸ਼ੁਰੂ ਤੋਂ ਲਗਾਵ ਸੀਗਾ ਤੁਹਾਡਾ?
ਹਾਂ, ਸ਼ੁਰੂ ਤੋਂ ਹੀ। ਫਿਰ ਕੁਛ ਟਾਈਮ ਅਸੀਂ ਵਿੱਚੋਂ ਡੈਰੀਆਂ ਤੋਂ ਆਫ ਹੋ ਗਿਆ, ਫਿਰ ਚਲੋ ਫੂਡ ਲਾਈਨ 'ਚ ਆ ਗਏ, ਤੇ ਬਟ ਉਹ ਕਿਤੇ ਨਾ ਕਿਤੇ ਸ਼ੌਂਕ ਸੀਗਾ।
ਹੂੰ ਠੀਕ ਹੈ ਵੀਰੇ। ਹੂੰ
ਫਿਰ ਹੋਰਸ ਰਾਈਡਿੰਗ ਦਾ ਚਾਅ ਚੜ੍ਹ ਗਿਆ, ਉਹਦੇ ਵਾਸਤੇ ਪਹਿਲੀ ਬਸ਼ੇਰੀ ਆਈ।
ਹੂੰ ਠੀਕ ਹੈ ਵੀਰੇ।
ਫਿਰ ਕੋਈ ਸੱਜਣ ਮਿੱਤਰ ਮਿਲੇ, ਪਰ ਉਦੋਂ ਉਸ ਟਾਈਮ ਪੁਆਇੰਟ ਆਫ View ਸੀਗਾ ਬਿਜ਼ਨਸ, ਵੀ ਸਾਨੂੰ ਕੁਛ ਗਾਈਡੈਂਸ ਇਹੋ ਜਿਹੀ ਮਿਲੀ ਵੀ ਇਹਨਾਂ ਦਾ ਵੀ ਇੱਕ ਜਿਵੇਂ ਕਾਰਾਂ ਦਾ ਸੇਲ ਪਰਚੇਜ਼ ਹੁੰਦਾ, ਵੀ ਸ਼ਾਇਦ ਇਹਨਾਂ ਦਾ ਵੀ ਕੋਈ ਸੇਲ ਪਰਚੇਜ਼ ਹੈ।
ਹੂੰ ਠੀਕ ਹੈ ਵੀਰੇ। ਹੂੰ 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 ਅੱਛਾ, ਵੀ ਤੁਸੀਂ ਸ਼ੁਰੂ ਚ ਮਾਈਂਡ ਲੈ ਕੇ ਆਏ ਸੀ ਜਿਹੜਾ ਉਹ ਬਿਜ਼ਨਸ ਟਾਈਪ ਲੈ ਕੇ ਆਏ ਸੀਗੇ।
ਹਾਂ ਹਾਂ ਹਾਂ, ਬਿਲਕੁਲ।
ਠੀਕ ਹੈ ਵੀਰੇ।
ਮੋਸਟਲੀ ਹਰ ਬੰਦੇ ਦਾ ਸ਼ਾਇਦ ਇਹੀ ਹੁੰਦਾ ਨਵੇਂ ਬੰਦੇ ਦਾ, ਕਿਉਂਕਿ ਜਦੋਂ ਬੰਦਾ ਆਪਾਂ ਰੈਡੀ ਕਰਨਾ ਤੇ ਜੋ ਵੀ ਹੈ, ਟੂ ਬੀ ਓਨੈਸਟ, ਜਦੋਂ ਰੈਡੀ ਕਰਨਾ ਆਪਾਂ ਬੰਦੇ ਨੂੰ ਆਪਾਂ ਐਂ ਕਹਿ ਦਿੰਦੇ ਆ ਵੀ ਕਰ ਲਾਂਗੇ, ਹੋ ਜਾਊਗਾ, ਪਰ ਉਹ ਸਭ ਗੱਲਾਂ ਪ੍ਰੈਕਟੀਕਲ ਨਹੀਂ ਹੈਗੀਆਂ।
ਹੂੰ ਹੂੰ ਹਾਂ ਹਾਂ, ਠੀਕ ਹੈ ਵੀਰੇ। ਹਾਂ। ਹੂੰ ਹੂੰ ਠੀਕ ਹੈ ਵੀਰੇ।
ਤੇ ਅਸੀਂ ਵੀ ਕਹਿ ਦਿੰਦੇ ਵੀ ਲੱਕੀ ਨਹੀਂ, ਮੈਂ ਬਲੈਸਡ ਹਾਂ, ਤਾਂ ਆਪਣਾ ਛੇਤੀ ਕਵਰ ਹੋ ਗਿਆ ਸਾਰਾ ਕੁਝ।
ਹੂੰ ਹੂੰ ਵੀ ਬਚਤ ਰਹਿ ਗਈ।
ਚੰਗੇ ਯਾਰ ਮਿੱਤਰ ਮਿਲ ਗਏ, ਉਹਨਾਂ ਨੇ ਗਾਈਡ ਕੀਤਾ, ਢਾਬੇ ਕਰਕੇ ਬਹੁਤ ਸਪੋਰਟ ਮਿਲੀ।
ਹੂੰ ਹੂੰ ਹੂੰ
ਸਾਰੇ ਜਿੰਨੇ ਵੀ ਘੋੜਾ ਪਰਿਵਾਰ ਵਾਲੇ ਲੋਕ ਸੀਗੇ, ਜਿਨ੍ਹਾਂ ਨੇ ਪਹਿਲਾਂ ਕੰਮ ਕਰਦੇ ਨੇ ਜਾਂ ਵਿੱਚ ਜਾਨਵਰ ਹੈਗੇ ਨੇ, ਉਹਨਾਂ ਨੇ ਦੇਖਿਆ ਵੀ ਯਾਰ ਨਹੀਂ, ਵੀ ਇਹਨੂੰ ਗਾਈਡ ਕਰਨਾ ਚਾਹੀਦਾ, ਕਿਉਂਕਿ ਇੰਨੇ ਚੰਗੇ ਬੰਦੇ ਨੇ, ਕਿਉਂਕਿ ਸਾਰਿਆਂ ਨਾਲ ਹੀ ਪਿਆਰ ਸੀ ਆਪਣਾ।
ਹੂੰ ਜੀ। ਹੂੰ ਹਾਂ, ਬਿਲਕੁਲ ਵੀਰੇ।
ਮਤਲਬ ਟੂ ਬੀ ਆਪਾਂ ਐਜ਼ ਏ ਢਾਬਾ ਚਲਾ ਰਹੇ ਸੀਗੇ, ਉਹਦੇ ਕਰਕੇ ਪਿਆਰ ਬਣਿਆ ਸਾਰਿਆਂ ਨਾਲ।
ਹੂੰ ਹੂੰ ਬਿਲਕੁਲ ਜੀ।
ਫਿਰ ਉਹਨਾਂ ਨੇ ਗਾਈਡੈਂਸ ਦਿੱਤੀ ਵੀ ਨਹੀਂ, ਐ ਨਹੀਂ, ਐ ਕਰਨਾ। ਫਿਰ ਹੌਲੀ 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 ਚੀਜ਼ਾਂ ਬਦਲਦੀਆਂ ਗਈਆਂ।
ਹੂੰ ਹੂੰ
ਤੇ ਇੱਕ ਦਿਨ ਕੋਈ ਗੱਲ ਹੋਈ ਇੱਦਾਂ ਹੀ, ਪਹਿਲਾਂ ਸਾਡੇ ਕੋਲੇ ਕੋਈ ਨਹੀਂ ਆਉਂਦਾ ਸੀ, 4-5 ਜਾਨਵਰ ਹੋ ਗਏ, ਵੀ ਮੈਨੂੰ ਤਾਂ ਕੁਝ ਵੀ ਨਹੀਂ ਪਤਾ ਸੀ, ਡੱਕਾ ਨਹੀਂ ਪਤਾ ਸੀ ਵੀ ਇਹਨਾਂ ਨੂੰ ਪਾਉਣਾ ਵੀ ਕੀ ਆ।
ਠੀਕ ਹੈ। ਹੂੰ ਠੀਕ ਹੈ ਵੀਰੇ। ਹੂੰ ਠੀਕ ਹੈ ਜੀ। ਮਤਲਬ ਕਿਸੇ ਨੇ ਕਹਿਤਾ ਵੀ ਤੁਸੀਂ ਇਹਦਾ ਟ੍ਰੇਡਿੰਗ ਦਾ ਕੰਮ ਕਰ ਲਓ, ਸੇਲ ਪਰਚੇਜ਼।
ਹਾਂ, ਟ੍ਰੇਡਿੰਗ ਕਰ ਲਓ, ਪਰ ਉਹ ਟ੍ਰੇਡਿੰਗ ਇੱਦਾਂ ਨਹੀਂ ਹੁੰਦੀ।
ਹੂੰ ਹੂੰ
ਉਹ ਜਦੋਂ ਤੱਕ ਆਪਾਂ ਕਹੀਏ ਵੀ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ, ਉਹ ਜਿਵੇਂ ਕਹਿੰਦੇ ਨੇ ਕਿ ਮਰੇ ਬਿਨਾਂ ਸਵਰਗ ਨਹੀਂ, ਵੀ ਤੁਹਾਨੂੰ ਆਪ ਵਿੱਚ ਆਉਣਾ ਹੀ ਪੈਣਾ ਸੀ।
ਹਾਂ ਹਾਂ, ਉਵੇਂ ਜੀ। ਹੂੰ
ਫਿਰ ਪਹਿਲਾਂ ਸਾਡੇ ਕੋਲੇ ਕੋਈ ਇੰਨਾ ਨਹੀਂ ਵੀ ਇੱਕ ਦੋ ਜਾਨਵਰ ਆ ਗਏ ਚਲੇ ਗਏ, ਚੀਜ਼ਾਂ ਚੱਲੀ ਗਈਆਂ।
ਠੀਕ ਹੈ ਵੀਰੇ। ਹੂੰ ਹੂੰ
ਅਚਾਨਕ ਲਾਈਫ ਦੇ ਵਿੱਚ ਜੈਕਸਨ ਦੀ ਐਂਟਰੀ ਹੋ ਗਈ
ਠੀਕ ਹੈ ਜੀ।
ਤੇ ਪਤਾ ਨਹੀਂ ਕਿਵੇਂ ਮਹਾਰਾਜ ਦੀ ਸਬੱਬ ਬਣਿਆ।
ਇਹ ਵੀ ਮਤਲਬ ਟ੍ਰੇਡਿੰਗ ਪਰਪਸ ਤੇ ਹੋਈ ਵੀਰੇ?
ਹਾਂ, ਟ੍ਰੇਡਿੰਗ ਪਰਪਸ ਲਈ ਸੀ।
ਅੱਛਾ ਜੀ।
ਤੇ ਕੁਦਰਤੀ ਇਹ ਸੀ ਵੀ ਜਿੱਦਣ ਇਹ ਆਇਆ ਉਸ ਦਿਨ ਮੇਰਾ ਜਨਮ ਦਿਨ ਸੀ।
ਹੂੰ ਅੱਛਾ ਜੀ।
ਉਸ ਦਿਨ ਉਹ ਘਰੇ ਆ ਗਿਆ ਤੇ ਹੁਣ ਸਾਲ ਹੋਣ ਵਾਲਾ।
ਠੀਕ ਹੈ ਵੀਰੇ। ਹੂੰ ਹੂੰ
ਜਦੋਂ ਇਹ ਘਰੇ ਆਇਆ ਉਦੋਂ ਸਾਰਿਆਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ।
ਠੀਕ ਹੈ ਜੀ।
ਜਿਨ੍ਹਾਂ ਕੋਲੋਂ ਲਿਆ ਸੀ ਉਹਨਾਂ ਨੇ ਪੋਸਟ ਪਾਈ, ਆਪਾਂ ਤਾਂ ਚੱਲ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਇਹ ਵੀ ਕੋਈ ਨਵੇਂ ਬੰਦੇ ਸੀ, ਕੋਈ ਜਾਣਦਾ ਨਹੀਂ ਸੀ।
ਹੂੰ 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 ਨਵੇਂ ਬੰਦੇ ਸੀ ਬਾਈ। ਇੱਕ ਗੱਲ ਹੋਰ ਵੀ ਕਹਿੰਦੇ ਬਈ ਘੋੜੀ ਭਾਵੇਂ ਤੁਸੀਂ ਕਿੱਲੇ ਤੇ 100 ਰੱਖ ਲਓ, ਪਰ ਜਿਹੜਾ ਨਾਂ ਤੁਹਾਡਾ ਘੋੜੇ ਨੇ ਕਰਨਾ, ਉਹ ਘੋੜੀਆਂ ਨੇ ਨਹੀਂ ਕਰਨਾ।
ਹਾਂ, ਬਿਲਕੁਲ ਜੀ, ਬਿਲਕੁਲ। ਤੇ ਇੱਕ ਚੀਜ਼ ਇਹ ਸੀ, ਜਿਹੜਾ ਜੈਕਸਨ ਸੀ ਉਹ ਪਹਿਲਾਂ 2-3 ਸ਼ੋਅ ਜਿੱਤਿਆ ਹੋਇਆ।
ਹੂੰ ਹੂੰ ਅੱਛਾ ਵੀਰੇ।
ਆਹ ਟਰੋਫੀ ਵੀ ਪਈ ਉਹਦੀ ਜੈਕਸਨ ਦੀ।
ਹੂੰ ਜੋਧਪੁਰ ਦੀ ਜੀ।
ਹਾਂ, ਇਹਦਾ DNA ਦਾ ਵੀ ਸਰਟੀਫਿਕੇਟ ਹੈਗਾ ਸਾਡੇ ਕੋਲੇ, ਉਹ ਸਾਰੇ ਸੀਗੇ।
ਹੂੰ ਠੀਕ ਹੈ ਵੀਰੇ। ਹੂੰ
ਉਹਦੇ ਕਰਕੇ ਇਹਦਾ ਨਾਂ ਸੀ ਪਹਿਲਾਂ। ਜਦੋਂ ਬਾਈਆਂ ਉਹਨੇ ਪੋਸਟ ਪਾਈ ਵੀ ਘੋੜਾ ਇਦਾਂ ਦਾ ਸੇਲ ਹੋ ਕੇ ਉੱਥੇ ਚਲਾ ਗਿਆ, ਸਾਡੇ ਕੋਲੇ ਪਰਿਵਾਰ ਆਉਣ ਲੱਗ ਗਏ।
ਹੂੰ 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 ਬੰਦੇ ਆਉਣ ਲੱਗ ਗਏ। ਹੂੰ
ਜਦੋਂ ਆਉਣ ਲੱਗ ਗਏ ਤੇ ਉਦੋਂ ਚੀਜ਼ਾਂ ਹੋਰ ਕਲੀਅਰ ਹੋਣ ਲੱਗ ਗਈਆਂ ਵੀ ਕਿਵੇਂ ਚੱਲਦੀਆਂ ਚੀਜ਼ਾਂ, ਦੱਸਣ ਲੱਗ ਗਿਆ ਹਾਂ ਵੀ ਐਵੇਂ।
ਅਗਲਾ ਦੱਸਣ ਲੱਗ ਜਾਂਦਾ ਵੀ ਆਹ ਚੀਜ਼ ਐਵੇਂ ਇਹਨੂੰ ਸੈੱਟ ਕਰੋ ਤੁਸੀਂ। ਹੂੰ
ਫਿਰ ਚਲੋ ਕਈ ਦੱਸ ਜਾਂਦੇ ਸੀ, ਕਈ ਨਹੀਂ ਦੱਸਦੇ ਸੀ।
ਹੂੰ ਹੂੰ
ਅਚਾਨਕ ਕੋਈ ਬੰਦੇ ਦੇਖਣ ਆਏ ਤੇ ਮੈਂ ਉੱਧਰ ਨੂੰ ਤੁਰਿਆ ਜਾਵਾਂ, ਉਹਨਾਂ ਨੂੰ ਨਹੀਂ ਪਤਾ ਸੀ ਵੀ ਮੈਂ ਕੌਣ ਆ।
ਹੂੰ ਹੂੰ
ਤੇ ਮੈਂ ਉਹਨਾਂ ਦੇ ਮੁਖੋਂ ਕੁਛ ਇਹੋ ਜਿਹੇ ਅਲਫਾਜ਼ ਸੁਣ ਲਏ।
ਹੂੰ
ਪਿੱਠ ਪਿੱਛੇ ਤਾਂ ਸਾਰੇ ਹੀ ਕਹਿੰਦੇ ਸੀ ਯਾਰ ਵੀ ਇਹ ਕਿਹੜੇ ਚੱਕਰਾਂ 'ਚ ਪੈ ਗਏ, ਮੂੰਹ ਤੇ ਨਹੀਂ ਕਹਿੰਦਾ ਅਗਲਾ, ਕਹਿੰਦਾ ਯਾਰ ਅਸੀਂ ਕਿਉਂ ਲੈਣਾ ਕਿਸੇ ਤੋਂ ਕਹਿ ਕੇ, ਨਾ ਵੀ ਹਰ ਕੋਈ ਨਹੀਂ ਅਸੈਪਟ ਕਰਦਾ ਚੀਜ਼ਾਂ ਆਪਣੀ ਗਲਤੀਆਂ।
ਹੂੰ ਹਾਂ, ਮੂੰਹ ਤੇ ਨਹੀਂ ਅਗਲਾ ਕਹਿੰਦਾ, ਮੂੰਹ ਤੇ ਕਹਿੰਦਾ ਵੀ ਠੀਕ ਆ। ਹਾਂ ਹਾਂ। ਹੂੰ ਹੂੰ ਹਾਂਜੀ ਬਾਈ।
ਤੇ ਉਹ ਜਦੋਂ ਮੈਂ ਉਹਨਾਂ ਦੀ ਗੱਲ ਸੁਣੀ ਮੈਨੂੰ ਬੜੀ ਹਰਟ ਹੋਈ।
ਹੂੰ ਹੂੰ
ਮੈਂ ਕਿਹਾ ਯਾਰ ਕਿੱਥੇ ਵੀ ਇੱਕ ਪਾਸੇ ਆਪਾਂ ਮਹਾਰਾਜ ਦੀ ਕਿਰਪਾ ਨਾਲ ਇੰਨੀ ਕੁਆਲਿਟੀ ਦਿੰਦੇ ਹਾਂ ਵੀ ਹਰ ਕੋਈ ਕਹਿੰਦਾ ਵੀ ਯਾਰ ਵਾਕਈ ਸਵਾਦ ਆ ਗਿਆ, ਵੀ ਉਹਦੀ ਬਰਕਤ ਆ ਪੂਰੀ, ਉਹ ਬਾਬਾ ਜੀ ਦੀ ਕਿਰਪਾ, ਵੀ ਇੱਧਰ ਆਪਾਂ ਯਾਰ ਕਿਉਂ ਕਮੀ ਛੱਡੀ ਜਾਂਦੇ ਹਾਂ।
ਹੂੰ ਹਾਂ। ਹੂੰ ਹੂੰ ਹਾਂ
ਫਿਰ ਮੈਂ ਘਰੇ ਗੱਲ ਕੀਤੀ, ਮੈਂ ਕਿਹਾ ਮੈਨੂੰ 2 ਸਾਲ ਦੇ ਦਿਓ, ਵੀ 2 ਸਾਲ ਦੇ ਦਿਓ, ਵੀ ਉਵੇਂ ਤਾਂ ਆਪਾਂ ਹੁਣ ਲਾਸਟ ਟਾਈਮ ਅਸੀਂ ਫਿਲਮਾਂ 'ਚ ਵੀ ਇਨਵੈਸਟ ਕੀਤਾ, ਉਹਦੇ ਵਿੱਚ ਵੀ ਆਲਰੇਡੀ ਚੱਲੀ ਜਾਂਦੇ ਆ, ਮਿਊਜ਼ਿਕ ਲੇਬਲ ਵੀ ਹੈਗਾ, ਚੀਜ਼ਾਂ ਚੱਲੀ ਜਾਂਦੀਆਂ ਨੇ, ਵੀ ਇੱਧਰ ਕਿਉਂ ਨਹੀਂ, ਵੀ ਇੱਕ ਵਾਰੀ ਇਹ ਵੀ ਟਰਾਈ ਸੀ, ਵੀ ਤਾਂ ਕੀ ਗੱਲ ਹੋ ਗਈ, ਬੰਦਾ ਸਿੱਖੂਗਾ ਹੀ ਕੁਛ ਨਾ ਕੁਛ।
ਹਾਂ, ਠੀਕ ਹੈ ਜੀ। ਹਾਂਜੀ। ਠੀਕ ਜੀ। ਹੂੰ ਹੂੰ ਹੂੰ।
ਬਸ ਫਿਰ ਉਹ ਇਹੋ ਜਿਹੀ ਗੇਮ ਘੁੰਮੀ, ਉਹ ਦਿਲ ਨੂੰ ਗੱਲ ਲੱਗ ਗਈ।
ਅੱਛਾ ਜੀ। ਹਾਂ ਜੀ। ਠੀਕ ਹੈ ਵੀਰੇ।
ਫਿਰ ਕੁਦਰਤੀ ਲੱਕੀਲੀ ਸਾਡੇ ਕੋਲ ਇੱਕ ਮੁੰਡਾ ਆ ਗਿਆ।
ਅੱਛਾ ਜੀ।
ਆਇਆ ਤਾਂ ਸੀ ਰਾਜਸਥਾਨੀ ਮੁੰਡਾ ਘੋੜੇ ਸਾਂਭਣ।
ਹਾਂਜੀ ਹਾਂਜੀ। ਹਾਂਜੀ।
ਉਹ ਮੁੰਡਾ ਬਹੁਤ ਵਧੀਆ, ਉਹਨੇ ਪਤਾ ਨਹੀਂ ਮਹਾਰਾਜ ਨੇ ਕੀ ਉਹਦੇ ਮਨ ਮਿਹਰ ਪਾਈ, ਉਹਨੇ ਮੈਨੂੰ ਸਿਰਫ ਇੱਕੋ ਗੱਲ ਕਹੀ।
ਹੂੰ। ਹਾਂਜੀ।
ਮੈਂ ਉਹਨੂੰ ਕਹਿੰਦਾ ਸੀ ਯਾਰ ਜੇ ਤੂੰ ਚੰਗੇ ਘੋੜੇ, ਮੇਰੇ ਫਿਰ ਦਿਮਾਗ 'ਚ ਉਹੀ ਸੀ ਵੀ ਟ੍ਰੇਡਿੰਗ, ਕਿਉਂ ਮੈਂ ਕਿਹਾ ਯਾਰ ਕਿੱਥੇ ਮੈਂ ਸਾਂਭੂਗਾ, ਮੇਰੇ ਕੋਲ ਟਾਈਮ ਕਿੱਥੇ, ਵੀ ਅੱਧਾ ਪਰਿਵਾਰ ਮੇਰਾ ਕੈਨੇਡਾ, ਵੀ ਕਦੀ ਇੱਧਰ ਕਦੀ ਉੱਧਰ।
ਹੂੰ ਹੂੰ ਹੂੰ। ਹਾਂ ਜੀ।
ਤੇ ਮੈਂ ਕਿਹਾ ਮੈਂ ਕਿੱਥੋਂ, ਮੈਂ ਉਹਨੂੰ ਕਹਾਂ, ਮੈਂ ਕਿਹਾ ਤੂੰ ਕੰਮ ਕਰ, ਤੈਨੂੰ ਨੌਲੇਜ ਆ, ਵੀ ਤੂੰ ਜਾਨਵਰ ਲਿਆ ਤੇ ਵੇਚ ਆਪਾਂ ਲਵਾਂਗੇ, ਕੋਈ ਨਹੀਂ, ਵੀ ਤੂੰ ਕਰ।
ਹੂੰ ਹੂੰ।
ਪਰ ਉਹ ਪਿਓ ਦੇ ਪੁੱਤ ਨੇ ਇੱਕ ਵੀ ਜਾਨਵਰ ਨਹੀਂ ਲੈ ਕੇ ਦਿੱਤਾ।
ਠੀਕ ਹੈ।
ਉਹਨੇ ਸਿਰਫ ਇੱਕੋ ਗੱਲ ਕਹੀ, ਅੱਜ ਵੀ ਆ, ਪਰ ਹੁਣ ਆਊਟ ਆਫ ਕੰਟਰੀ ਚਲਾ ਗਿਆ, ਦੂਜੇ ਦੇਸ਼ ਚਲਾ ਗਿਆ, ਉੱਥੇ ਕੰਮ ਕਰਦਾ, ਕੰਮ ਘੋੜਿਆਂ ਦਾ ਹੀ ਕਰਦਾ।
ਅੱਛਾ ਜੀ। ਹੂੰ। ਹਾਂਜੀ। ਹਾਂ ਜੀ। ਹਾਂ। ਹਾਂਜੀ।
ਪਰ ਉਹਨੇ ਇੱਕੋ ਗੱਲ ਕਹੀ ਵੀ ਤੁਸੀਂ ਫਾਰਮ ਵਿਜ਼ਿਟ ਕਰੋ।
ਹੂੰ। ਹਾਂ, ਗੱਲ ਸਿਆਣੀ ਹੈ।
ਉਹਨੇ ਕਹਿ ਕਹਿ ਕੇ, ਕਹਿ ਕਹਿ ਕੇ ਮੈਨੂੰ ਇੱਕ ਸਾਲ ਮੇਰੇ ਕੋਲ ਫਾਰਮ ਵਿਜ਼ਿਟ ਕਰਵਾਏ।
ਹੂੰ ਹੂੰ। ਬਿਲਕੁਲ ਜੀ।
ਸ਼ਾਇਦ ਮੇਰੇ ਖਿਆਲ ਨਾਲ ਮੈਂ 2-2.5 ਲੱਖ ਰੁਪਏ ਦਾ ਤੇਲ ਹੀ ਫੂਕਤਾ।
ਇਹ ਸਭ ਤੋਂ ਵੱਡੀ ਗੱਲ ਆ ਬਈ, ਜ਼ਰੂਰੀ ਹੈ ਇਹ ਤੇਲ ਫੂਕਣਾ।
ਹਾਂ, ਤੇ ਉਹ ਤੇਲ ਫੂਕਿਆ, ਜਾਨਵਰਾਂ ਦੇ ਕਰੈਕਟਰ ਪਤਾ ਲੱਗੇ, ਮਤਲਬ ਮਾਰਵਾੜੀ ਹੈ ਕੀ, ਵੀ ਬੇਸਿਕਲੀ ਚੀਜ਼ ਕੀ ਆ।
ਹੂੰ ਹੂੰ ਹੂੰ। ਠੀਕ ਹੈ ਜੀ।
ਤੇ ਦੌਰ ਪੂਰਾ ਸੀ, ਚੰਬੀਆਂ ਦਾ ਵੀ ਆਇਆ, ਅਨਨੋਨ ਵੀ ਆਈਆਂ, ਤੇ ਕਈ ਚੰਗੀਆਂ ਘੋੜੀਆਂ ਸੀਗੀਆਂ ਜਿਹੜੀਆਂ ਅਸੀਂ ਕੁਛ ਕੁ ਪੈਸਿਆਂ ਦੇ ਲਾਲਚ ਦੇ ਵਿੱਚ ਉਹ ਦੇਤੀਆਂ, ਪਰ ਅੱਜ ਪਛਤਾਉਂਦੇ ਹਾਂ ਜਦੋਂ ਉਹਨਾਂ ਨੂੰ ਫੋਨ ਕੀਤਾ ਬਾਈ ਦੇ ਦਿਓ, ਉਹ ਡਬਲ ਤੇ ਵੀ ਨਹੀਂ ਮੰਨਦੇ।
ਹੂੰ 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 ਹੂੰ। ਦੇਤੀਆਂ। <laughs> ਹਾਂ, ਸਹੀ ਗੱਲ ਹੈ ਵੀਰੇ।
ਨਹੀਂ, ਚਲੋ ਫਾਰਮ ਵਿਜ਼ਿਟ ਕੀਤੇ, ਸਾਰਿਆਂ ਨੂੰ ਮਿਲਿਆ, ਸਭ ਨੇ ਪਿਆਰ ਦਿੱਤਾ, ਨੋ ਡਾਊਟ, ਕਿਸੇ ਨੇ ਵੀ ਕੋਈ ਕਮੀ ਨਹੀਂ ਛੱਡੀ।
ਹੂੰ ਹੂੰ ਹੂੰ। ਠੀਕ ਹੈ ਜੀ।
ਜੈਕਸਨ ਤੋਂ ਬਾਅਦ ਫਿਰ ਅਸੀਂ ਇਹ ਆਪਣਾ ਮੋਟਿਵ ਰੱਖਿਆ ਵੀ ਅਸੀਂ ਜਾਨਵਰ ਪਹਿਲਾਂ ਸਾਰੇ ਕਲੀਅਰ ਕਰੀਏ।
ਹਾਂਜੀ। ਹੂੰ। ਕਲੀਅਰ, ਠੀਕ ਹੈ ਜੀ।
ਕਰਮਾਂ ਨਾਲ ਮੁਕਤਸਰ ਵਾਲੀ ਮੰਡੀ ਆ ਗਈ, ਉੱਥੇ ਜਾਨਵਰ ਸੇਲ ਹੋ ਗਏ।
ਹਾਂਜੀ। ਸੇਲ ਕੀਤੇ। ਹੂੰ।
ਉਸ ਤੋਂ ਬਾਅਦ ਜਗਰਾਉਂ ਵਾਲੀ ਆ ਗਈ, ਐਮਪਾਇਰ ਵਾਲਾ ਸ਼ੋਅ ਆ ਗਿਆ।
ਹਾਂ। ਹਾਂਜੀ।
ਇਸ ਦੌਰਾਨ ਸਾਡੇ ਕੋਲ ਇੱਕ ਬਸ਼ੇਰੀ ਆਈ ਦਿਲਬਾਗ ਦੀ, ਉਹ ਵੀ ਆ, ਉਹ 24 ਮਹੀਨੇ ਦੀ ਹੋ ਗਈ, ਕੱਦ ਉਹ 62 ਪਲੱਸ ਕਰ ਗਈ।
ਹੂੰ। ਅੱਛਾ ਜੀ। ਠੀਕ ਹੈ ਜੀ। ਉਹ ਸ਼ੋਅ 'ਚ ਵੀ ਪਾਈ ਹੈ ਤੁਸੀਂ ਮੈਨੂੰ ਲੱਗਦਾ?
ਸ਼ੋਅ 'ਚ ਵੀ, ਹਾਂ ਸ਼ੋਅ 'ਚ ਪਾਈ ਸੀ, ਉਹ ਸ਼ੋਅ ਦੇ ਵਿੱਚ ਨੰਬਰਾਂ 'ਚ ਆ ਗਈ।
ਹੂੰ, ਠੀਕ ਹੈ ਜੀ। ਹੂੰ।
ਕੁਦਰਤ ਨੇ ਜਦੋਂ ਕੋਈ ਚੀਜ਼ ਕਰਨੀ ਹੋਵੇ ਨਾ, ਉਹ ਤੁਹਾਨੂੰ ਆਪ ਹੀ ਖਿੱਚ ਲੈਂਦਾ।
ਹਾਂਜੀ ਹਾਂਜੀ। ਆਵੇ ਖਿੱਚ, ਹਾਂ, ਹੌਸਲਾ ਵੱਧ ਜਾਂਦਾ ਜੀ ਬੰਦੇ ਦਾ।
ਉਹ ਆ ਗਈ। ਤੇ ਉਸ ਦਿਨ ਮੈਂ ਇੱਥੇ ਵੀ ਨਹੀਂ ਸੀ, ਮੈਂ ਕੈਨੇਡਾ ਸੀ।
ਅੱਛਾ ਜੀ।
ਤੇ ਜਿਹੜਾ ਮੇਰਾ ਆਪਣਾ ਰਿਸ਼ੀ ਵੀਰਾ ਲੁਧਿਆਣੇ, ਵੀ ਜਿਵੇਂ ਤੁਹਾਡੀ ਲਾਈਫ 'ਚ ਇੱਕ ਬੰਦਾ ਹੁੰਦਾ ਵੀ ਜਿਹੜਾ ਤੁਹਾਨੂੰ ਬੇਇੰਤਹਾ ਸਪੋਰਟ ਕਰਦਾ, ਉਹ ਆ, ਉਹਨਾਂ ਨੂੰ ਭੇਜਿਆ, ਉਹਨੂੰ ਉਹ ਹੋਜ਼ਰੀ ਆ ਉਹਨਾਂ ਦੀ, ਉਹਨਾਂ ਨੂੰ ਕੁਝ ਨਹੀਂ ਪਤਾ।
ਹਾਂਜੀ ਹਾਂਜੀ। ਅੱਛਾ ਜੀ।
ਉਹ ਕਹਿੰਦੇ ਚਲੇ ਗਏ, ਚਲੋ ਜੀ ਗੱਲ ਬਣ ਗਈ।
ਹੂੰ ਹੂੰ। ਠੀਕ ਹੈ ਜੀ।
ਉੱਥੋਂ ਥੋੜ੍ਹਾ ਹੋਰ ਇੰਟਰਸਟ ਹੋ ਗਿਆ।
ਹੂੰ।
ਫਿਰ ਕਰਦੇ ਕਰਾਂਦੇ ਕਰਦੇ ਕਰਾਂਦੇ ਹੁਣ ਸਾਡਾ ਜਿਹੜਾ ਮੇਨ ਜਗਰਾਉਂ ਸਾਡੀ ਬੈਕਗਰਾਊਂਡ ਆ ਸਾਰਾ, ਤੇ ਉੱਥੇ ਮਿਲਣਾ ਹੋਇਆ ਤਾਰੀ ਬਾਈ ਨਾਲ।
ਹਾਂਜੀ। ਠੀਕ ਹੈ ਜੀ।
ਤਾਰੀ ਬਾਈ ਨਾਲ ਮਿਲੇ, ਚਲੋ ਕੁਛ ਪੁਰਾਣੇ ਰਿਲੇਸ਼ਨ ਸੀ ਵਿੱਚ ਸਾਡੇ ਬੰਦੇ ਸੀਗੇ ਪੁਰਾਣੇ, ਤੇ ਉਹਨਾਂ ਨੂੰ ਮਿਲਿਆ ਮੈਂ।
ਹਾਂਜੀ ਹਾਂਜੀ।
ਤੇ ਫਿਰ ਉਹਨਾਂ ਨੇ ਮੈਨੂੰ 5 ਘੋੜੀਆਂ ਦਿੱਤੀਆਂ।
ਅੱਛਾ ਜੀ। ਠੀਕ ਹੈ।
ਜਿਹੜੀਆਂ ਆਪਣੇ ਕੋਲੇ ਨੇ, ਉਹਨਾਂ ਚੋਂ ਇੱਕ ਸਪਤਾਸ਼ ਤੋਂ ਚੈੱਕ ਪਾਸ ਗੱਭਣ, ਇੱਕ ਲਾਲ ਰਤਨ ਤੋਂ ਸਰਬਜੋਤ ਬਾਈ ਵਾਲੇ ਤੋਂ,
ਹੂੰ ਹੂੰ। ਹਾਂਜੀ, ਕਵਰ ਹੈ ਜੀ। ਹਾਂਜੀ ਹਾਂਜੀ।
ਇੱਕ ਹੋ ਗਈ ਤੁਹਾਡੀ ਅਬੂ ਰਾਜ ਦੀ ਘੋੜੀ ਆ ਨੀਲੀ, ਉਹ ਬੱਚਾ ਵਾ ਗਜਰਾਜ ਦਾ, ਉਹਨਾਂ ਇੱਥੇ ਗੁਜਰਾਤ ਵਿੱਚ ਜੀਵਨਾ ਸਟੱਡ ਫਾਰਮ, ਉਹਨਾਂ ਕੋਲੇ ਬੱਚਾ ਵਾ ਉਹਦਾ ਗਜਰਾਜ ਦਾ, ਉਹ ਤੋਂ ਗੱਭਣ।
ਨੀਲੀ, ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ। ਹੂੰ ਜੀ।
ਇੱਕ ਤੂਫਾਨ ਦੀ ਘੋੜੀ, ਉਹਦੇ ਨਾਲ ਰਾਜ ਸ਼ਿੰਗਾਰ ਦਾ ਬੱਚਾ ਆਪਣੇ ਕੋਲੇ।
ਹਾਂਜੀ, ਉਹ ਨੈਕ ਨੁੱਕ ਬਹੁਤ ਸੋਹਣੀ ਉਹਦੀ ਵੀਰੇ ਬੱਚੇ ਦੀ।
ਹਾਂਜੀ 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 ਹਾਂਜੀ। ਇੱਕ ਸੇਵੜੀਆ ਮੱਠ ਲੈਂਦੀ, ਉਹ ਤਾਂ ਹੁਣ ਬਸ ਸ਼ਾਇਦ ਕੱਲ੍ਹ ਪਰਸੋਂ ਸੂਈ ਪੈਣੀ ਆ।
ਠੀਕ ਹੈ ਜੀ। ਹਾਂ। ਠੀਕ ਹੈ ਜੀ।
ਤੇ ਇਹਦੇ ਵਿੱਚ ਇਸ ਤੋਂ ਪਹਿਲਾਂ ਦੌਰ ਬਣਿਆ ਟਵਾਣਾ ਬਾਈ ਨਹੀਂ, ਸੁਰਿੰਦਰ ਟਵਾਣਾ ਨਾਭੇ ਤੋਂ, ਉਹਨਾਂ ਕੋਲੇ ਹਿਮਾਲਿਆ ਦੀ ਘੋੜੀ ਸੀ ਕ੍ਰਿਸਟਲ, ਹੁਣ ਉਹ ਪੂਰੀ ਹੋ ਗਈ, ਬਿਮਾਰ ਹੋ ਗਈ ਸੀ।
ਹਾਂਜੀ ਹਾਂਜੀ ਬਾਈ। ਹਾਂਜੀ। ਜੀ।
ਉਹਦੀ ਇੱਕ ਬੱਚੀ ਹੈ ਨੀਲੀ, ਪਿਓ ਦਿਲਬਾਗ ਹੈ, ਮਾਂ ਉਹਦੀ ਕ੍ਰਿਸਟਲ ਸੀ ਹਿਮਾਲਿਆ ਦੀ।
ਹਾਂ ਜੀ। ਜੀ।
ਇੱਕ ਉਹ ਬੱਚੀ ਸਾਡੇ ਕਰਮਾਂ 'ਚ ਲਿਖੀ ਸੀ, ਉਹ ਆ ਗਈ।
ਠੀਕ ਹੈ ਜੀ, ਉਹ ਵੀ ਬਹੁਤ ਚੰਗੀ ਬੱਚੀ ਆ ਬਾਈ।
ਸਾਡੇ ਕੋਲ ਦੋਵੇਂ ਐਕਸਪੀਰੀਅੰਸ ਆ ਗਏ, ਘੋੜਾ ਤਿਆਰ ਕਰਨ ਦਾ ਵੀ, ਵੀ ਕਿਵੇਂ ਡਾਈਟ ਕੀ ਕਰਨਾ, ਕਿਹੜੇ ਕਿਹੜੇ ਚੀਜ਼ਾਂ ਦੇ ਸਪਲੀਮੈਂਟ ਐਂਡ ਆਲ ਜੋ ਵੀ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਵੀਰੇ।
ਤੇ ਫਿਰ ਜਿਹੜੀ ਬੱਚੀ ਸੀ, ਅਚਾਨਕ ਉਹ ਘੋੜੀ ਬਿਮਾਰ ਹੋ ਗਈ, ਤੇ ਉਹ ਜਿਹੜੀ ਬੱਚੀ ਆ, ਬਾਈ ਕਹਿੰਦਾ ਵੀ ਤੁਸੀਂ ਲੈ ਜਾਓ, ਤੁਹਾਡੀ ਅਮਾਨਤ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਅਸੀਂ ਸ਼ਾਇਦ 45 ਦਿਨ ਦੀ ਲੈ ਆਂਦੀ।
ਠੀਕ ਹੈ ਜੀ। ਅੱਛਾ ਜੀ।
ਤੇ ਜਿੱਦਣ ਉਹ ਆਈ, ਉਸ ਦਿਨ ਸੀ ਗੁਰਪੁਰਬ, ਗੁਰੂ ਨਾਨਕ ਜੀ ਦੇਵ ਜੀ ਦਾ ਬਰਥਡੇ ਸੀ, ਉਦੋਂ ਆਪਣੇ ਘਰੇ ਆਈ।
ਜੀ। ਹਾਂਜੀ।
ਉਹਨੇ ਸਾਨੂੰ ਸਿਖਾਇਆ ਬੱਚਾ ਕਿਵੇਂ ਪਾਲਣਾ, ਸਾਰੀਆਂ ਚੀਜ਼ਾਂ।
ਠੀਕ ਹੈ ਜੀ। ਕਿਉਂਕਿ ਇੱਕ ਤਾਂ ਦੇਖੋ ਘਰੇ ਸਾਨ ਰੱਖਣਾ ਔਖਾ ਵੀਰੇ, ਦੂਜਾ ਬੱਚਾ ਪਾਲਣਾ ਔਖਾ, ਦੋਵੇਂ ਚੀਜ਼ਾਂ ਬਹੁਤ ਔਖੀਆਂ ਨੇ।
ਹਾਂ ਬਿਲਕੁਲ। ਤੇ ਉੱਪਰੋਂ ਠੰਡ ਆਈ ਵੀ ਉਹ ਪੂਰੀ ਸਰਦੀ 'ਚ।
ਹਾਂ, ਠੰਡ ਜੀ। ਹਾਂਜੀ ਹਾਂਜੀ।
ਤੇ ਚਲੋ ਆਪਣੇ ਵੱਲੋਂ ਪੂਰੀ ਮਿਹਨਤ ਕੀਤੀ, ਉਹਦੀ ਰਹਿਮਤ ਸੀ, ਚੰਗੇ ਦੋਸਤ ਮਿਲੇ, ਚੰਗੇ ਪਰਿਵਾਰ ਮਿਲੇ, ਚੰਗੇ ਮੁੰਡੇ ਮਿਲੇ ਜਿਨ੍ਹਾਂ ਨੇ ਦੱਸਿਆ ਕੀਤਾ।
ਠੀਕ ਹੈ ਜੀ। ਹੂੰ। ਠੀਕ ਹੈ। ਹੂੰ। ਜੀ। ਹੂੰ।
ਜੇ ਆਪਾਂ ਹੁਣ ਤੱਕ ਕਹੀਏ ਵੀ ਮੇਰੇ ਖਿਆਲ ਨਾਲ 40-45% ਸਟੱਡੀ ਕਰ ਲਈ।
ਠੀਕ ਹੈ ਵੀਰੇ। ਬਾਕੀ ਐਵੇਂ ਵੀਰੇ ਸਿੱਖਣ ਨੂੰ ਬਹੁਤ ਕੁਛ ਆ ਹਨਾ, ਸਾਰੀ ਉਮਰ ਆਪਣੀ ਸਿੱਖਣ ਨੂੰ ਹੀ ਲੱਗ ਜਾਂਦੀ ਆ।
ਬਹੁਤ ਕੁਛ, ਬਹੁਤ ਕੁਛ।
ਬਾਕੀ ਅੱਜ ਮੈਨੂੰ ਪਹਿਲੀ ਵਾਰ ਉਹ ਸੱਜਣ ਮਿਲਿਆ ਜਿਹਨੇ ਪਹਿਲਾਂ ਬਿਜ਼ਨਸ ਸੋਚਿਆ, ਫਿਰ ਉਹਨੂੰ ਸ਼ੌਂਕ ਪੈ ਗਿਆ।
ਹਾਂਜੀ
ਨਹੀਂ ਪਹਿਲਾਂ ਕੀ ਹੁੰਦਾ ਵੀ ਸ਼ੌਂਕ ਹੁੰਦਾ ਬੰਦੇ ਨੂੰ, ਹੌਲੀ ਹੌਲੀ ਫੇਰ ਬਿਜ਼ਨਸ ਬਣਦਾ।
ਬਿਲਕੁਲ ਜੀ, ਬਿਲਕੁਲ।
ਤੇ ਚੰਗੀ ਗੱਲ ਹੈ ਵੀਰੇ, ਸੱਚ ਬੋਲਿਆ ਹਨਾ, ਸੱਚ ਕੈਮਰੇ ਤੇ ਬੰਦੇ ਬਹੁਤ ਘੱਟ ਬੋਲਦੇ ਹੁੰਦੇ ਆ।
ਨਹੀਂ, ਇਹ ਸਾਰਿਆਂ ਵਾਸਤੇ ਆ।
ਹੂੰ।
ਨਵਾਂ ਬੰਦਾ ਜਦੋਂ ਵੀ ਕੁਛ ਲੱਗਦਾ ਹੁੰਦਾ ਵਾ ਵੀ ਆਪਾਂ ਕਹੀਏ ਕਾਰਾਂ ਨਹੀਂ ਹੈਗੀਆਂ ਵੀ ਆਪਾਂ ਚੈੱਕ ਕਰ ਲਈ ਤਾਂ ਤੇਲ ਪਾਣੀ ਕਿੰਨਾ, ਇਹ ਨਹੀਂ।
ਹਾਂ। ਹੂੰ। ਹਾਂ।
ਇਹ ਤਾਂ ਪਹਿਲਾਂ ਤੁਹਾਨੂੰ ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਵਿਜ਼ਿਟ ਕਰੋ ਜਿੰਨਾ ਕਰ ਸਕਦੇ ਹੋ।
ਵਿਜ਼ਿਟ ਕਰੋ, ਹਾਂ। ਹੂੰ।
ਤੁਹਾਡੀਆਂ ਅੱਖਾਂ ਸਭ ਤੋਂ ਖਾਣੇ 'ਚ ਵੀ ਆਈ ਆ, ਸਭ ਤੋਂ ਪਹਿਲਾਂ ਅੱਖਾਂ ਤੁਹਾਨੂੰ ਖਾਣੇ ਨੂੰ ਖਾਂਦੀਆਂ ਨੇ।
ਹੂੰ। ਹਾਂ।
ਜਦੋਂ ਅੱਖਾਂ ਪਸੰਦ ਕਰਦੀਆਂ, ਫਿਰ ਤੁਹਾਡੀ ਜ਼ੁਬਾਨ 'ਤੇ ਉਹ ਚੀਜ਼ ਸਵਾਦ ਲੱਗਦੀ ਆ।
ਤੁਹਾਡਾ ਬਈ ਕਿੰਨਾ ਕੁ ਜਿਵੇਂ ਹੁਣ ਢਾਬੇ ਤੇ ਰੌਣਕ ਲੱਗੀ ਰਹਿੰਦੀ, ਜਿਵੇਂ ਕਹਿੰਦਾ ਵੀ ਸਾਲ ਭਰੇ ਮੇਲਾ ਲੱਗਿਆ ਰਹਿੰਦਾ ਹਨਾ, ਵੀ ਇਸ ਚੀਜ਼ ਦਾ ਵੀ ਐਕਸਪੀਰੀਅੰਸ ਆਇਆ ਹੋਣਾ ਉਧਰ ਵੀ ਚੀਜ਼ ਕਿਸ ਤਰ੍ਹਾਂ ਬੰਦੇ ਨੂੰ, ਕਿਉਂਕਿ ਤੁਸੀਂ ਹਰ ਟਾਈਮ ਵੀਰੇ ਸਰਵਿਸ ਦੇਣੀ ਆ ਬੰਦਿਆਂ ਨੂੰ ਹਨਾ।
ਹਾਂਜੀ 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 ਬਿਲਕੁਲ ਜੀ,
ਤੇ ਜਿਵੇਂ ਘਰ ਦਾ ਖਾਣਾ ਬੰਦੇ ਨੂੰ ਨਹੀਂ ਕਈ ਵਾਰ ਪਸੰਦ ਆਉਂਦਾ ਹੁੰਦਾ, ਇੱਥੇ ਤਾਂ ਭਾਂਤ ਭਾਂਤ ਦੀ ਦੁਨੀਆ ਆਉਂਦੀ ਆ ਹਨਾ, ਤੇ ਉਹੀ ਚੀਜ਼ਾਂ ਤੁਸੀਂ ਫਿਰ ਇਸ ਸਾਈਡ ਲਾਗੂ ਕੀਤੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਵੀਰੇ ਇਹਦੇ ਵਿੱਚੋਂ ਜਿਹੜੀ ਚੀਜ਼ ਮਿਲੀ ਉਹ ਪੇਸ਼ੈਂਸ।
ਹੂੰ
ਫੂਡ ਲਾਈਨ ਦੇ ਵਿੱਚ ਸਭ ਤੋਂ ਵੱਡਾ ਪੇਸ਼ੈਂਸ ਤੇ ਨਿਮਰਤਾ।
ਜੀ। ਹੂੰ
ਸਾਡੇ ਕੋਲ ਹਰ ਤਰ੍ਹਾਂ ਦਾ ਬੰਦਾ, ਕਈ ਬੰਦੇ ਕਿੱਦਾਂ ਦੇ ਨੇ, ਕਈ ਕਿੱਦਾਂ ਦੇ ਨੇ, ਅਲੱਗ-ਅਲੱਗ ਫੋਰਮ 'ਚ।
ਹਾਂਜੀ।
ਮੈਨੂੰ ਲੱਗਦਾ ਢਾਬਾ ਨਹੀਂ, ਇਹ ਯੂਨੀਵਰਸਿਟੀ ਆ।
ਹੂੰ ਹਾਂ, ਸਹੀ ਗੱਲ ਹੈ ਜੀ।
ਜੇ ਤੁਸੀਂ ਸਿੱਖਣਾ ਚਾਹੋ ਤਾਂ ਅਸੀਂ ਰੋਜ਼ ਸਿੱਖਦੇ ਹਾਂ। ਤੇ ਦੂਜੀ ਗੱਲ ਇੱਕ, ਜਿਵੇਂ ਫਿਲਮਾਂ ਕੀਤੀਆਂ, ਹੋਰ ਕਈ ਕੰਮ ਕੀਤੇ, ਯਾਰ ਦੋਸਤ ਮਿਲੇ।
ਹੂੰ ਹਾਂਜੀ।
ਇਸ ਕੰਮ ਦੀ ਇੱਕ ਖਾਸੀਅਤ ਇਹ ਆ, ਅੱਜ ਦਾ ਟਾਈਮ ਤੁਸੀਂ, ਆਪਾਂ ਮਾੜਾ ਨਹੀਂ ਕਿਸੇ ਨੂੰ ਕਹਿੰਦੇ, ਬਟ ਹਰ ਬੰਦਾ ਕੋਈ ਕਿਸੇ ਨਾ ਕਿਸੇ ਦਾ ਕੋਈ ਹੈਲਪ ਕਰਦਾ।
ਹਾਂਜੀ। ਹਾਂਜੀ।
ਐਟ the and ਉਹੀ ਬੰਦਾ ਤੁਹਾਨੂੰ ਗਲਤ ਕਰਾਰ ਦਿੰਦਾ।
ਹੂੰ ਜੀ।
ਤੁਸੀਂ ਆਪਣਾ ਕਰਦੇ ਹੋ ਤੇ ਉਹ ਜਿਹੜਾ ਇੱਕ ਨਾ ਸ਼ੁਕਰੇ ਲੋਕ ਨੇ, ਜਿਹੜੇ ਤੁਹਾਨੂੰ ਅੰਦਰੋਂ ਹਰਟ ਕਰਦੇ ਨੇ, ਤੁਹਾਨੂੰ ਬੇਬਸ ਕਰ ਦਿੰਦੇ ਨੇ, ਉੱਥੇ ਤੁਹਾਡੀ ਵਾਹ ਨਹੀਂ ਚੱਲਦੀ।
ਹੂੰ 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 ਹਾਂਜੀ।
ਤੇ ਜਿਹੜੇ ਆ ਜਾਨਵਰ ਨੇ, ਇਹ ਨਾ ਸ਼ੁਕਰੇ ਨਹੀਂ ਹੈਗੇ।
ਹੂੰ ਬਿਲਕੁਲ ਜੀ।
ਵੈਸੇ ਵੀ ਆਪਣੇ ਹਿਸਟਰੀ ਦੇ ਵਿੱਚ, ਸਿੱਖ ਹਿਸਟਰੀ ਦੇ ਵਿੱਚ ਆਪਾਂ ਘੋੜੇ ਨੂੰ ਬਹੁਤ ਵੱਡੀ ਉੱਚੀ ਪਦਵੀ ਦਿੱਤੀ ਹੋਈ ਆ।
ਹੂੰ ਹਾਂਜੀ। ਬਿਲਕੁਲ ਵੀਰੇ।
ਹੁਣ ਮੈਂ ਬਾਹਰ ਵੀ ਰਹਿਣਾ, ਬਾਹਰ ਘੋੜਿਆਂ ਨੂੰ ਇੰਨਾ ਪਿਆਰ ਨਹੀਂ ਕਰਦੇ, ਬਹੁਤ ਘੱਟ ਲੋਕ ਨੇ, ਉਹ ਜ਼ਿਆਦਾ ਕੰਮ ਲਈ ਯੂਜ਼ ਕਰਦੇ ਨੇ।
ਹੂੰ ਅੱਛਾ ਜੀ, ਠੀਕ ਹੈ ਜੀ। ਹੂੰ ਹੂੰ
ਆਪਣੇ ਤਾਂ ਜਿਵੇਂ ਜਿਵੇਂ ਘੋੜਾ ਬਿਰਧ ਹੁੰਦਾ, ਆਪਾਂ ਉਹਦੀ ਸੇਵਾ ਇੰਨੀ ਵਧਾ ਦਿੰਦੇ ਆ ਵੀ ਆਪਾਂ ਕਹਿੰਦੇ ਵੀ ਨਹੀਂ, ਇਹ ਤਾਂ ਘਰ ਦਾ ਜੀ ਆ, ਵੀ ਇਹਨੂੰ ਕੁਝ ਹੋ ਨਾ ਜਾਵੇ।
ਹਾਂਜੀ, ਵਧਾ ਦਿੰਦੇ ਹਾਂ। ਹਾਂ, ਵੀ ਇੰਨਾ ਟਾਈਮ ਆਪਣੇ ਨਾਲ ਅਟੈਚ ਰਿਹਾ ਇਹ।
ਹਾਂ,
ਕਈ ਬੰਦੇ ਇਹੋ ਜਿਹੇ ਵੀ ਨੇ ਵੀਰੇ, ਜਿਨ੍ਹਾਂ ਦੀ ਜਾਂ ਕੋਈ ਪਹਿਲੀ ਘੋੜੀ ਹੁੰਦੀ ਆ ਜਾਂ ਕਿਸੇ ਘੋੜੇ ਨੇ ਬਹੁਤ ਨਾਮ ਕੀਤਾ ਹੁੰਦਾ, ਉਹ ਕਹਿੰਦੇ ਨਹੀਂ ਯਾਰ ਇਹ ਵੇਚਣਾ ਨਹੀਂ ਹੈਗਾ ਅਸੀਂ ਨੇ, ਉਹਦੀ ਸੇਵਾ ਦੁੱਗਣੀ ਕਰਦੇ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ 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 100% 100%।
ਉਹ ਮਨ ਦੇ ਵਿੱਚ ਮਤਲਬ ਇਹ ਲਾ ਲਓ ਵੀ ਸਤਿਕਾਰ ਹੀ ਉਸ ਜਾਨਵਰ ਵਾਸਤੇ ਇੰਨਾ ਰੱਖਦੇ ਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਉਹੀ ਹੈ, ਹੁਣ ਉਹ ਬੇਜ਼ਬਾਨ ਜਾਨਵਰ ਨੇ, ਪਰਮਾਤਮਾ ਦੀ ਦੇਣ ਆ ਉਹ।
ਹੂੰ ਹੂੰ
ਤੇ ਜਦੋਂ ਤੁਸੀਂ ਪਰਮਾਤਮਾ ਦੀ ਕਿਸੇ ਵੀ, ਆਪਾਂ ਇਨਸਾਨੀਅਤ ਵੀ ਲਾਈਏ, ਪਰਮਾਤਮਾ ਦੀ ਕਿਸੇ ਵੀ ਨਿਆਬ ਚੀਜ਼ ਦੀ ਤੁਸੀਂ ਹੈਲਪ ਕਰਦੇ ਹੋ ਜਾਂ ਸੇਵਾ ਕਰਦੇ ਹੋ, ਤਾਂ ਉਹਨੇ ਤਾਂ ਤੁਹਾਨੂੰ ਫਲ ਦੇਣਾ ਹੀ ਦੇਣਾ।
ਹਾਂਜੀ। ਹਾਂਜੀ, ਦੇਣਾ ਹੀ ਦੇਣਾ ਵੀਰੇ। ਨਹੀਂ, ਬਹੁਤ ਚੰਗੀ ਗੱਲ ਹੈ ਵੀਰੇ, ਕਲੈਕਸ਼ਨ ਵੀ ਤੁਹਾਡੇ ਕੋਲ ਮਤਲਬ ਚੰਗੀ ਹੋ ਗਈ ਮਾਰਵਾੜੀ ਦੀ।
ਜੀ। ਹਾਂਜੀ ਹਾਂਜੀ।
ਤੇ ਫਿਰ ਕਦੇ ਨੁਕਰੇ ਦਾ ਨਹੀਂ ਰੁਝਾਨ ਬਣਿਆ ਕਿ ਬਸ ਸਿੱਧਾ ਮਾਰਵਾੜੀ ਵੱਲ ਆਏ ਵੀਰੇ?
ਨਹੀਂ ਵੀਰੇ, ਸਬੱਬ ਨਹੀਂ ਬਣਿਆ ਵੀ ਕੋਈ ਇੱਦਾਂ ਦੀ ਗੱਲ ਨਹੀਂ, ਸਬੱਬ ਹੀ ਨਹੀਂ ਬਣਿਆ ਵੀ ਜਿਵੇਂ ਸ਼ੁਰੂ ਤੋਂ
ਅੱਛਾ। ਹੂੰ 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 ਸਬੱਬ ਨਹੀਂ ਬਣਿਆ। ਠੀਕ ਹੈ ਜੀ।
ਸਿਸਟਮ ਚੱਲਿਆ, ਕੋਈ ਐ ਨਹੀਂ ਹੈ ਵੀ ਨੁਕਰੇ ਦਾ ਕੋਈ ਪਤਾ ਨਹੀਂ।
ਹੂੰ ਹੂੰ ਪਹਿਲਾਂ ਮਤਲਬ ਇੰਟਰਸਟ ਲੈਂਦੇ ਨਹੀਂ ਸੀ ਤੁਸੀਂ, ਤੁਹਾਨੂੰ ਐ ਸੀ ਵੀ ਚੱਲ ਟ੍ਰੇਡਿੰਗ ਕਰੀ ਜਾਵਾਂਗੇ, ਜਿਵੇਂ ਚੱਲਦਾ ਵੀ ਚਲਾਈ ਜਾਵਾਂਗੇ।
ਹਾਂਜੀ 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 ਹਾਂਜੀ।
ਹੁਣ ਤੁਹਾਡਾ ਮਤਲਬ ਪੂਰਾ, ਇੱਕ ਗੱਲ ਮੈਂ ਹੋਰ ਵੀ ਦੇਖਿਆ ਵੀਰੇ, ਇੱਥੇ ਤੁਹਾਡੇ ਮੈਨੂੰ ਲੱਗਦਾ ਹਜ਼ਾਰਾਂ ਦੇ ਹਿਸਾਬ ਨਾਲ ਬੰਦਾ ਆਉਂਦਾ ਦਿਨ ਵਿੱਚ, ਤੇ ਉਹ ਚੋਂ 10% ਇਹ ਨਹੀਂ ਪਤਾ ਹਾਰਸ ਲਵਰ ਹੋਣ ਜੀ, ਉਧਰ ਨੂੰ ਜਾਂਦੇ ਹੋਣੇ ਪੱਕਾ ਦੇਖਣ।
ਬਿਲਕੁਲ ਜੀ। ਵੀਰੇ ਹੁੰਦੇ ਆ, ਉਹ ਤਾਂ ਜਦੋਂ ਕੋਈ ਹੋਰਸ ਲਵਰ ਆਉਂਦਾ, ਉਹਨੂੰ ਤਾਂ ਪਤਾ ਨਹੀਂ ਖੁਸ਼ਬੂ ਹੀ ਆ ਜਾਂਦੀ ਆ ਵੀ।
ਹਾਂ ਹਾਂ, ਉਹਨਾਂ ਨੂੰ ਰੋਟੀ ਨਹੀਂ ਪਸੰਦ ਲੱਗਦੀ ਹੋਣੀ, ਪਹਿਲਾਂ ਉਧਰ ਜਾਂਦੇ ਹੋਣੇ।
ਹਾਂ, ਹੁਣ ਤਾਂ ਚਲੋ ਆਲਮੋਸਟ ਸਭ ਨੂੰ ਪਤਾ ਲੱਗ ਗਿਆ, ਬਾਕੀ ਜਿਹੜੇ ਨਹੀਂ ਉਹਨਾਂ ਨੂੰ ਹੁਣ ਪਤਾ ਲੱਗ ਜਾਣਾ।
ਹਾਂ, ਲੱਗ ਜਾਣਾ, ਸਹੀ ਗੱਲ ਹੈ ਵੀਰੇ।
ਤੇ ਪਰ ਅਸੀਂ ਹੁਣ ਪਹਿਲਾਂ ਕੀ ਸੀਗਾ, ਜਿਵੇਂ ਪਬਲਿਕ ਪਲੇਸ ਹੋਣ ਕਰਕੇ ਨਾ ਹਰ ਕੋਈ ਕਹਿੰਦਾ ਸੀ ਅਸੀਂ ਜਾਣਾ ਅੰਦਰ।
ਹੂੰ ਹਾਂਜੀ ਹਾਂਜੀ।
ਹੁਣ ਅਸੀਂ ਉਸ ਚੀਜ਼ 'ਤੇ ਥੋੜ੍ਹਾ ਜਿਹਾ ਮਤਲਬ ਸਖਤ ਹੋ ਗਏ ਵੀ ਹੁਣ ਜਿਹੜੇ ਜਿਨ੍ਹਾਂ ਨੂੰ ਨਹੀਂ ਇੰਨੀ ਨੌਲੇਜ ਹੈਗੀ, ਉਹਨਾਂ ਨੂੰ ਅਸੀਂ ਫਾਰਮ ਘੱਟ ਵਿਜ਼ਿਟ ਨਹੀਂ ਕਰਵਾਉਂਦੇ ਅੰਦਰੋਂ, ਬਟ ਉਹਨਾਂ ਨੂੰ ਇੱਕ ਅੱਧਾ ਜਾਨਵਰ ਜੇ ਕੋਈ ਕਹਿੰਦਾ ਸਾਨੂੰ, ਅਸੀਂ ਉਹਨਾਂ ਨੂੰ ਬਾਹਰ ਕਿਸੇ ਨੇ ਫੋਟੋ ਕਰਾਉਣੀ ਉਹ ਕਰਵਾ ਦਈਦੀ ਆ।
ਠੀਕ ਹੈ ਵੀਰੇ। ਹੂੰ ਹਾਂਜੀ ਹਾਂਜੀ। ਹੂੰ ਹੂੰ ਦਿਖਾ ਦਿੰਦੇ ਹਾਂ। ਠੀਕ ਹੈ ਜੀ।
ਬਟ ਜਿਨ੍ਹਾਂ ਨੂੰ ਨਹੀਂ ਸਮਝ ਤੇ ਉਹ ਫਿਰ ਅਸੀਂ ਅੰਦਰ ਨਹੀਂ ਉਹਨਾਂ ਨੂੰ ਵਿਜ਼ਿਟ ਕਰਦੇ, ਸਿਰਫ ਜਿਹੜੇ ਆਪਣੇ ਪਰਿਵਾਰ ਨੇ ਜਿਨ੍ਹਾਂ ਨੂੰ ਪਤਾ, ਕਿਉਂਕਿ ਇੱਕ ਤਾਂ ਸਮਾਂ ਬਹੁਤ ਕੀਮਤੀ ਆ ਤੇ ਵਾਰ-ਵਾਰ ਉਹ ਚੀਜ਼ਾਂ ਫਿਰ ਉਹ ਕਈ ਵਾਰੀ।
ਹੂੰ ਹੂੰ ਜੀ। ਬਾਕੀ ਜਾਨਵਰ ਵੀ ਬਹੁਤ ਕੀਮਤੀ ਆ ਵੀਰੇ, ਤੁਹਾਨੂੰ ਪਤਾ ਜਾਨਵਰ ਹਰਾਸ਼ ਹੁੰਦੇ, ਜਿਵੇਂ ਗੱਭਣ ਘੋੜੀਆਂ ਹੁੰਦੀਆਂ ਹਨਾ, ਕੱਢਣੀਆਂ ਜਾਂ ਘੋੜਾ ਜਿਵੇਂ ਵੀ।
ਹਾਂ ਬਿਲਕੁਲ, ਕਈ ਵਾਰੀ ਉਹਨਾਂ ਦੀ ਨੇਚਰ ਬਹੁਤ ਗਰਮ ਹੁੰਦੀ ਆ, ਜੇ ਕਿਸੇ ਨਾਲ ਕੋਈ ਭਾਣਾ ਵਾਪਰ ਗਿਆ ਤਾਂ ਉਹ ਵੀ ਹਾਂ ਔਖਾ ਹੋ ਜਾਂਦਾ, ਕਿਉਂਕਿ ਉਹ ਤਾਂ ਐਂ ਟੱਚ ਕਰਦੇ ਨੇ, ਉਹ ਉਹਨੂੰ ਨਹੀਂ ਨਾ ਪਤਾ ਵੀ ਇਹ ਪਿਆਰ ਕਰਦਾ, ਉਹ ਤਾਂ ਅੱਗੋਂ ਐਂ ਪੈਂਦੀ ਆ।
ਹਾਂ ਹਾਂ, ਅਣਜਾਣ ਬੰਦਾ ਤੁਹਾਨੂੰ ਪਤਾ ਹੀ ਹੈ ਜੀ। ਹੂੰ ਹੂੰ ਹਾਂ, ਪੈਂਦੇ ਨੇ, ਸਹੀ ਗੱਲ ਹੈ ਵੀਰੇ।
ਇਹ ਆ।
ਨਹੀਂ, ਜਿੰਨੇ ਵੀ ਤੁਸੀਂ ਬਰਡ ਲਵਰ ਵੀ ਹੋ ਵੀਰੇ, ਮੈਂ ਹਰ ਇੱਕ ਤਰ੍ਹਾਂ ਦਾ ਤੁਹਾਡੇ ਇੱਥੇ ਪੰਛੀ ਦੇਖਿਆ, ਖਰਗੋਸ਼ ਦੇਖੇ, ਕਬੂਤਰ ਦੇਖੇ ਤੇ ਆਂਡਿਆਂ ਦਾ ਢੇਰ ਵੀ ਲਾ ਰੱਖਿਆ।
ਹੂੰ।
ਮੈਨੂੰ ਲੱਗਦਾ ਤੁਸੀਂ ਵੀ ਦੇਸੀ ਆਂਡੇ ਲੋਕਾਂ ਨੂੰ ਖਵਾਉਂਦੇ ਹੋਣੇ ਵਧੀਆ ਮੁਰਗੀਆਂ ਨੇ।
ਨਹੀਂ, ਅਸੀਂ ਵੀਰੇ ਟੂ ਬੀ ਓਨੈਸਟ ਅਸੀਂ ਪਿਓਰ ਵੈਜੀਟੇਰੀਅਨ, ਢਾਬਾ ਵੀ ਸਾਡਾ, ਸਾਰਾ ਪਰਿਵਾਰ ਵੀ, ਮਤਲਬ ਸਾਰੇ ਗੁਰੂ ਮਹਾਰਾਜ ਦੇ ਲੜ ਲੱਗੇ ਹੋਏ ਨੇ।
ਹੂੰ। ਅੱਛਾ ਅੱਛਾ ਜੀ। ਜੀ ਜੀ।
ਤੇ ਮਤਲਬ ਹੋ ਸਕਦਾ ਸ਼ਾਇਦ ਕੋਈ ਮੈਂ ਮਾੜਾ ਮੋਟਾ ਕਿਤੇ ਗਲਤੀ ਕਰ ਲਈ ਹੋਵੇ, ਤੇ ਪਰ ਸਾਡੇ ਪਰਿਵਾਰ ਦੇ ਵਿੱਚ ਨਹੀਂ।
ਅੱਛਾ ਜੀ।
ਈਵਨ ਮੇਰੇ ਡੈਡ ਹੋਣੀ ਤਾਂ ਜਾਂ ਘਰ ਦੇ ਵੀ ਜਿੱਥੇ ਵੈਜ ਨੋਨ ਵੈਜ ਇਕੱਠਾ ਬਣਦਾ ਉੱਥੇ ਵੀ ਨਹੀਂ ਖਾਣਾ ਖਾਂਦੇ।
ਠੀਕ ਹੈ। ਅੱਛਾ ਜੀ, ਮਤਲਬ ਸ਼ੁੱਧ ਵੈਸ਼ਨੂੰ ਢਾਬਾ ਜੀ।
ਹਾਂ ਹਾਂ, ਸ਼ੁੱਧ ਵੈਸ਼ਨੋ ਢਾਬਾ।
ਫਿਰ ਅੱਜ ਕੰਮ ਦੋ ਕਰਤੇ, ਇੱਕ ਘੋੜਿਆਂ ਦੀ ਪ੍ਰਮੋਸ਼ਨ ਤੇ ਇੱਕ ਤੁਹਾਡੇ ਢਾਬੇ ਦੀ ਵੀਰੇ ਆਪਾਂ ਨੇ।
ਹਾਂਜੀ ਹਾਂਜੀ, ਇਹ ਤਾਂ ਇਹਦੇ ਨਾਲ ਹੀ ਹੈ ਸਾਰਾ ਕੁਝ।
ਨਹੀਂ
ਇਹ ਸਾਰਿਆਂ ਦਾ ਯੋਗਦਾਨ ਆ ਘੋੜਿਆਂ ਦੇ ਵਿੱਚ, ਇਕੱਲਾ ਹੀ ਨਹੀਂ, ਸਾਰੀ ਜਿਹੜੀ ਪਬਲਿਕ, ਜਿਹੜੇ ਪਰਿਵਾਰ ਆਪਣੇ ਕੋਲ ਆਉਂਦੇ ਨੇ, ਉਹ ਆਪਾਂ ਨੂੰ ਦੋ ਪੈਸੇ ਵਟਾਉਂਦੇ ਆ, ਉਹਨਾਂ ਕਰਕੇ ਇਹ ਚੀਜ਼ਾਂ ਆਈਆਂ ਨੇ।
ਸਹੀ ਗੱਲ ਹੈ ਵੀਰੇ। ਹੂੰ। ਹਾਂਜੀ ਹਾਂਜੀ। ਹਾਂ, ਇਹ ਆਏ ਨੇ।
ਤੇ
ਦੇਖੋ ਵੀਰੇ, ਬੰਦਾ ਕਮਾਈ ਕਰਦਾ ਹਨਾ, ਕਮਾਈ ਕਰਕੇ ਸੋਚਦਾ ਮੈਂ ਆਪਣੇ ਸ਼ੌਕ ਪੂਰਾ।
ਹਾਂਜੀ
ਮੈਨੂੰ ਇਹ ਲੱਗਦਾ ਵੀ 80 ਤੋਂ 90% ਜਿਹੜਾ ਪੰਜਾਬੀ ਬੋਲਦਾ, ਪੰਜਾਬੀ ਬਲੱਡ ਆ ਜਿਹਦੇ ਵਿੱਚ, ਆਪਣੇ ਮਤਲਬ ਇਤਿਹਾਸ 'ਚ ਜੰਗਾਂ ਯੁੱਧਾਂ ਦੇ ਵਿੱਚ ਘੋੜੇ ਨਾਲ ਜੁੜੇ ਹੋਏ ਆ ਆਪਣੇ।
ਹਾਂਜੀ,
ਹਰ ਇੱਕ ਬੰਦੇ ਹੁੰਦਾ ਯਾਰ ਮੈਂ ਘੋੜਾ ਰੱਖਣਾ, ਮੈਂ ਘੋੜਾ ਰੱਖਣਾ ਹਨਾ।
ਬਿਲਕੁਲ ਜੀ।
ਚਲ ਤੁਸੀਂ ਬਹੁਤ ਭਾਗਾਂ ਵਾਲੇ ਹੋ ਬਾਈ, ਬਹੁਤ ਘੱਟ ਸਮੇਂ 'ਚ ਚੰਗੇ ਜਾਨਵਰ ਆ ਗਏ ਤੁਹਾਡੇ ਕੋਲ ਵੀਰੇ।
ਬਹੁਤ ਕਰਮ ਵਾਲੇ ਵੀਰੇ, ਬਹੁਤ ਕਰਮ ਵਾਲੇ। ਮਤਲਬ ਇਹਦੇ ਵਿੱਚ ਸੰਦੀਪ ਬਾਈ, ਤਾਰੀ ਬਾਈ, ਉਹਨਾਂ ਦਾ ਬਹੁਤ ਵੱਡਾ ਰੋਲ ਆ।
ਹੂੰ ਹੂੰ।
ਮਤਲਬ ਮੈਂ ਕੋਈ ਇਹ ਨਹੀਂ ਵੀ ਸਾਰੇ ਵਧੀਆ ਨੇ।
ਬਿਲਕੁਲ। ਹੂੰ ਹੂੰ। ਹਾਂਜੀ।
ਟਵਾਣਾ ਬਾਈ, ਉਹਨੇ ਵੀ ਮੈਨੂੰ ਬਹੁਤ ਚੰਗਾ ਜਾਨਵਰ ਦਿੱਤਾ, ਨਹੀਂ ਤਾਂ ਚੰਗਾ ਜਾਨਵਰ ਕੌਣ ਦਿੰਦਾ ਬਾਈ?
ਜੀ ਜੀ।
ਨਹੀਂ ਦਿੰਦਾ, ਕੋਈ ਨਹੀਂ ਦਿੰਦਾ।
ਹੂੰ। ਸਹੀ ਗੱਲ, ਸਹੀ ਗੱਲ ਹੈ ਜੀ।
ਉਹਨਾਂ ਨੇ ਦਿੱਤਾ।
ਹੂੰ ਹੂੰ।
ਲੈਣ ਕੁਛ ਹੋਰ ਗਏ ਸੀ, ਬਣ ਕੁਛ ਹੋਰ ਗਿਆ।
ਬਣੋ, ਠੀਕ ਹੈ ਜੀ।
ਚੀਜ਼ਾਂ ਆਪਣੇ ਆਪ ਹੀ ਜੁੜੀਆਂ ਨੇ, ਕੋਈ ਆਪਣਾ ਵਿੱਚ ਰੋਲ ਨਹੀਂ ਹੈ ਵੀ ਮੈਂ ਕੁਛ ਕਰ ਲਿਆ, ਨਹੀਂ, ਆਪਣੇ ਆਪ ਹੀ ਚੀਜ਼ਾਂ ਜੁੜੀ ਗਈਆਂ।
ਹੂੰ, ਠੀਕ ਹੈ। ਨਹੀਂ, ਚੰਗੀ ਗੱਲ ਹੈ ਵੀਰੇ, ਕਿਉਂਕਿ ਤੁਹਾਡੇ ਤਾਂ ਇੱਥੇ ਬਹੁਤ ਦੁਨੀਆ ਨੇ ਆਉਣਾ ਵੀਰੇ, ਚੰਗੇ ਜਾਨਵਰ ਨੇ ਤਾਂ ਗੁੱਡ ਵਾਈਬ ਆਉਂਦੀ ਆ ਉਹ ਬੰਦਿਆਂ ਨੂੰ ਦੇਖ ਕੇ ਵੀ ਹਾਂ ਵੀ ਚੰਗੇ ਜਾਨਵਰ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹੁਣ ਇੱਕ ਚੀਜ਼ ਹੋਰ ਆ, ਜਦੋਂ ਹੁਣ ਸਾਰਾ ਆਹ ਟ੍ਰੇਡਿੰਗ ਵਾਲਾ ਚੱਲਿਆ, ਟ੍ਰੇਡਿੰਗ ਤਾਂ ਚਲੋ ਮੈਨੂੰ ਲੱਗਦਾ ਸ਼ਾਇਦ ਥੋੜ੍ਹੀ ਜਿਹੀ ਜ਼ਰੂਰੀ ਵੀ ਆ, ਕਿਉਂਕਿ ਤੁਸੀਂ ਖਰਚੇ ਵੀ ਕੱਢਣੇ ਆ, ਚੀਜ਼ਾਂ ਵੀ ਕਰਨੀਆਂ ਨੇ।
ਹਾਂਜੀ ਹਾਂਜੀ। ਖਰਚੇ ਵੀ ਕੱਢਣੇ ਤੇ ਵੀਰੇ, ਜਿਹਨੂੰ ਤੁਸੀਂ ਚੀਜ਼ ਦਿੱਤੀ ਆ ਉਹਦੇ ਨਾਲ ਵੀ ਲਿੰਕ ਬਣਿਆ, ਜਿਹਤੋਂ ਖਰੀਦੀ ਆ ਉਹਦੇ ਨਾਲ ਵੀ ਲਿੰਕ ਬਣਨਾ।
ਉਹਦੇ ਨਾਲ ਵੀ ਮੇਨ ਪ੍ਰੋਸੈਸ ਤੁਹਾਡਾ ਸਰਕਲ ਵੱਡਾ ਹੁੰਦਾ।
ਸਰਕਲ ਵੱਡਾ ਹੁੰਦਾ ਜੀ।
ਸੈਕਿੰਡ, ਹੁਣ ਜਿਹੜੀਆਂ ਬਰੀਡਿੰਗ ਆਪਾਂ ਕਰਦੇ ਪਏ ਘੋੜੀਆਂ ਦੀ, ਮੈਂ ਸੁਣਿਆ ਸੀ ਕਿਤੇ ਕਹਿੰਦੇ ਵੀ ਜਿੰਨੇ ਮਾਰਵਾੜੀ ਹਿੰਦੁਸਤਾਨ ਦੇ ਵਿੱਚ ਘੋੜੇ ਘੋੜੀਆਂ ਚਾਹੀਦੇ ਨੇ, ਉਹਦਾ 10ਵਾਂ ਹਿੱਸਾ ਵੀ ਨਹੀਂ ਹੈਗੇ,
ਹਾਂਜੀ। ਹਾਂਜੀ ਜੀ। ਮਾਰਵਾੜੀ ਬਰੀਡ ਬਹੁਤ ਘੱਟ ਹੈ ਵੀਰੇ।
ਬਹੁਤ ਘੱਟ ਹੈ। ਤੇ ਤਾਂ ਆਪਾਂ ਸਿਰਫ ਇੱਕ ਯੋਗਦਾਨ ਆਪਣੇ ਵੱਲੋਂ ਕੋਸ਼ਿਸ਼ ਕੀਤੀ ਵੀ ਮਹਾਰਾਜ ਸਾਨੂੰ ਵੀ ਯੋਗਦਾਨ ਪਾਉਣ ਦਾ ਬਲ ਬਖਸ਼ੇ, ਵੀ ਚੰਗੇ ਚੰਗੇ ਬੱਚੇ ਇਸ ਘਰ 'ਚ ਪੈਦਾ ਹੋਣ, ਅਸੀਂ ਵੀ ਗਾਂਹ ਨਾ।
ਹੂੰ, ਬਿਲਕੁਲ ਜੀ। ਹੂੰ, ਬਿਲਕੁਲ ਜੀ। ਬਿਲਕੁਲ।
ਜਿਵੇਂ ਹੁਣ ਤਾਰੀ ਬਾਈ ਦੇ ਘਰੇ ਕੋਈ ਬੱਚਾ ਦੇਖਿਆ ਮੈਂ ਇੱਕ ਥੋੜ੍ਹੇ ਦਿਨ ਪਹਿਲਾਂ, ਰਾਜ ਸ਼ਿੰਗਾਰ ਦਾ, ਬਹੁਤ ਚੰਗਾ ਬੱਚਾ, ਉਹ ਮੈਂ ਕਿਹਾ 2.5-3 ਮਹੀਨੇ ਦੇ 8 ਮਹੀਨੇ ਵਰਗਾ ਲੱਗਦਾ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਹੁਣ ਉਹਨਾਂ ਦੇ ਘਰੇ ਬਰੀਡ ਹੋਇਆ, ਉਹ ਜਿੱਥੇ ਮਰਜ਼ੀ ਜਾਵੇ ਉਹ ਟੈਗ ਜਿਹੜਾ ਲੱਗ ਗਿਆ ਉਹ ਲੱਗ ਗਿਆ, ਉਹ ਲੱਗ ਗਿਆ।
ਹਾਂ ਹਾਂ, ਵੀ ਕਿਸ ਫਾਰਮ ਤੇ ਬਰੀਡ ਹੋਇਆ ਜੀ।
ਚਲੋ ਬਈ ਮਿੱਤਰੋ, ਤੁਹਾਡੀ ਬਾਈ ਨਾਲ ਮੈਂ ਗੱਲਬਾਤ ਕਰਾਤੀ। ਬਾਈ ਨੇ ਪੂਰੇ ਦਿਲ ਖੋਲ ਕੇ ਗੱਲਾਂ ਬਾਤਾਂ ਕੀਤੀਆਂ ਨੇ। ਬਾਈ ਬਹੁਤ ਘੱਟ ਬੰਦੇ ਮਿਲਦੇ ਆ ਜਿਹੜਾ ਦਿਲ ਖੋਲ ਕੇ ਗੱਲ ਕਰ। ਤੁਸੀਂ ਕਹੇ ਵੀ ਭਾਈ ਮੈਂ ਤਾਂ ਟ੍ਰੇਡਿੰਗ ਵਾਸਤੇ ਕੰਮ ਚ ਆਇਆ ਸੀ, ਪਰ ਸ਼ੌਕ ਪੈ ਗਿਆ, ਪਿਆਰ ਮੁਹੱਬਤ ਹੋ ਗਿਆ ਹਨਾ। ਤੇ ਉਦੋਂ ਵੀ ਵੱਡੇ ਤੁਸੀਂ ਭਾਗਾਂ ਵਾਲੇ ਹੋ ਜਿਹੜਾ ਤੁਹਾਨੂੰ ਇੰਨਾ ਚੰਗਾ ਘੋੜਾ ਜੁੜ ਗਿਆ ਬਾਈ। ਨਹੀਂ ਲੋਕਾਂ ਦੇ ਵੀਰੇ ਗੋਡੇ ਵਿੰਗੇ ਹੋ ਜਾਂਦੇ ਆ, ਉਮਰ ਲੰਘ ਜਾਂਦੀ, ਘੋੜਾ ਨਹੀਂ ਜੁੜਦਾ ਹੁੰਦਾ ਬਾਈ ਚੰਗਾ। ਤੇ ਇਹਦੀ ਫਿਰ ਫੀਸ ਫੂਸ ਬਾਈ ਆਪਾਂ ਕੀ ਰੱਖੀਏ ਘੋੜੇ ਦੀ?
ਇਹਦੀ ਵੀਰੇ ਫੀਸ ਵੈਸੇ ਤਾਂ ਚਲੋ ਜਿਵੇਂ ਹੁਣ ਆਪਾਂ ਦੁਨੀਆਦਾਰੀ ਦੇ ਹਿਸਾਬ ਨਾਲ ਦੇਖੀਏ, ਦਿਲਬਾਗ ਦਾ ਬੱਚਾ ਵਾ, ਕੱਦ ਕਾਠ ਸਾਰਾ ਕੁਝ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ।
ਹਾਂਜੀ, ਕਮੀ ਨਹੀਂ ਹੈਗੀ ਵੀਰੇ।
ਵੀ ਉਹਨੂੰ ਅਸੀਂ ਸਟਾਰਟਿੰਗ ਤਾਂ ਜਿਵੇਂ 51,000 ਦੁਨੀਆਦਾਰੀ ਦੇ ਹਿਸਾਬ ਨਾਲ ਕਹੀ ਸੀਗੀ।
ਠੀਕ ਹੈ ਵੀਰੇ।
ਪਰ ਮੈਂ ਅੱਜ ਤੱਕ ਕਿਸੇ ਨਾਲ ਕਿਸੇ ਚੀਜ਼ ਸਟਕ ਨਹੀਂ ਹੋਇਆ, ਕਿਉਂਕਿ ਮਹਾਰਾਜ ਦੀ ਕਿਰਪਾ, ਰੋਟੀ ਪਾਣੀ ਆਪਣਾ ਬਾਬਾ ਜੀ ਦੀ ਕਿਰਪਾ ਨਾਲ ਚੱਲੀ ਜਾਂਦਾ। ਸਿਰਫ ਇੱਕੋ ਮੈਨੂੰ ਚੀਜ਼ ਹੁੰਦੀ ਆ ਵੀ ਯਾਰ ਘੋੜੀਆਂ ਚੰਗੀਆਂ ਆ ਜਾਣ।
ਘੋੜੀਆਂ ਚੰਗੀਆਂ ਜਾਣ।
ਤੇ ਕੁਦਰਤੀ ਹੁਣ ਤੱਕ ਜਿੰਨੀਆਂ ਵੀ ਘੋੜੀਆਂ ਪਹਿਲਾਂ ਰਿਜ਼ਲਟ ਸੀਗੇ, ਤਿੰਨ ਚਾਰ ਮੈਂ ਤੁਹਾਨੂੰ ਦਿਖਾਏ ਵੀ ਸੀਗੇ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਜਿਹੜੀਆਂ ਆਉਣੇ ਵਾਲੇ, ਕਿਉਂਕਿ ਸਾਡੇ ਕੋਲ ਸਾਲ ਹੋਇਆ ਤੇ ਮੈਨੂੰ ਲੱਗਦਾ ਮੋਸਟ ਪ੍ਰੋਬੇਬਲੀ ਹੋਰ ਮਹੀਨੇ ਡੇਢ ਦੇ ਵਿੱਚ ਵਿੱਚ ਆਪਣੇ ਕੋਲ 10-12 ਰਿਜ਼ਲਟ ਹੋਰ ਆ ਜਾਣਗੇ।
ਜੀ।
ਤੇ ਜਿੰਨੇ ਵੀ ਹੁਣ ਤੱਕ ਰਿਜ਼ਲਟ ਨੇ ਸਾਰੇ ਚੋਟੀ ਦੇ ਨੇ।
ਠੀਕ ਹੈ।
ਤੁਹਾਨੂੰ ਪਿਕਚਰ ਦੇ ਦੂੰਗਾ, ਤੁਸੀਂ ਜੇ ਕਰਨੀ ਹੈ ਸ਼ੇਅਰ ਕਰ।
ਨਹੀਂ ਨਹੀਂ, ਬਿਲਕੁਲ ਜ਼ਰੂਰ ਵੀਰੇ।
ਤੇ
ਘੋੜਾ ਐਵੇਂ ਤਾਂ ਹੁੰਦਾ ਨਾ ਵੀਰੇ, ਬਰੀਡਰੇ ਚਲਾਉਂਦੇ ਹੁੰਦੇ ਜਾਂ ਚੰਗੀਆਂ ਘੋੜੀਆਂ ਮਿਲਣਗੀਆਂ, ਚੰਗਾ ਪ੍ਰੋਡਿਊਸ ਕਰਨਗੇ, ਕਿਉਂਕਿ ਆਪ ਚੰਗੇ ਘੋੜੇ ਦਾ ਵੀਰੇ ਆਪ ਵੀ ਬਹੁਤ ਚੰਗਾ। ਤੇ ਬਰਕੰਦੀ ਪਿੰਡ 'ਚ ਮੈਨੂੰ ਇਹ ਲੱਗਦਾ ਵੀ ਬਹੁਤ ਬਰੀਡਰ ਬੈਠੇ ਆ ਚੰਗੇ ਚੰਗੇ ਘੋੜਿਆਂ ਵਾਲੇ।
ਹਾਂਜੀ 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 ਹਾਂਜੀ, ਬਿਲਕੁਲ।
ਬਾਈ ਰਾਜਾ ਹੋ ਗਿਆ, ਬਾਈ ਯਾਦਵਿੰਦਰ ਹੋ ਗਿਆ ਹਨਾ।
ਬਿਲਕੁਲ ਜੀ, ਹਾਂਜੀ।
ਲਓ ਵੀ ਮਿੱਤਰੋ, ਤੁਹਾਨੂੰ ਬਾਈ ਦੇ ਮੈਂ ਜਾਨਵਰ ਦਿਖਾਤੇ ਤੇ ਗੇੜਾ ਮਾਰ ਜਿਓ, ਨਾਲੇ ਕਦੇ ਰੋਟੀ ਪਾਣੀ ਛਕ ਜਿਓ। ਘੋੜਿਆਂ ਵਾਲਿਆਂ ਵਾਸਤੇ ਤਾਂ ਮੋਸਟ ਮਤਲਬ welcome ਕਰਦੇ ਆ ਬਾਈ ਹਨਾ, ਹਾਰਸ ਲਵਰਸ ਵਾਸਤੇ। ਵੀਡੀਓ ਕਿਵੇਂ ਲੱਗੀ, ਜਾਨਵਰ ਕਿਵੇਂ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ। ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, thank you ਜੀ, thank you sir.